ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲੈ ਵੀ ਅੱਜ ਦਿੱਲੀ ਪੁੱਜਿਆ ਕਈ ਦਿਨਾਂ ਬਾਅਦ। ਹਾਂ, ਹੁੱਕ ਦੇ ਦਰਸ਼ਨ ਕਰਨ ਆਇਆ ਇਹ। ਹਾਂ, ਆ ਗਈ?
ਆ ਗਈ।
ਹੈਂ?
ਆ ਗਈ। ਆ ਜਾਣੀ ਆ।
ਆ ਜਾਣੀ?
ਹਾਂ।
ਡੱਕੇ ਤੋੜ ਕੇ ਲਿਆਇਆ ਘਰ ਤੇ ਇਹ, ਦੇਖ ਲੈ।
ਹਾਂਜੀ।
ਹੈਂ?
ਆ ਜਾਣੀ ਆ। ਆ ਜੀ, ਮੋਟੀ ਹੈ ਨਾ ਸਾਡੀ ਆ।
ਆਹ ਥੋੜੀ ਮੋਟੀ ਆ।
ਹਾਂ, ਇਹਦੇ ਕਰਕੇ ਫਰਕ ਆ।
ਲੈ ਜਾ, ਖੋਲ ਕੇ ਦੇਖ ਲੈ ਪਾ ਕੇ।
ਹੁਣ ਲੋੜ ਨਹੀਂ ਪੈ ਗਈ ਸਭ ਦਾ। ਇਹਨਾਂ ਦਾ ਫਰਕ ਹੈ।
ਲੈ, ਐਨ ਪੂਰੀ ਆ, ਦੇਖ ਲੈ।
ਹੈ ਪੂਰੀ ਹੈ।
ਓ।
ਪੈ ਜੂਗੀ ਚਾਚੇ।
ਹੈਗੀ ਕਿ ਨਹੀਂ ਪੂਰੀ, ਦੇਖ ਲੈ, ਐਨ ਪ੍ਰੋਪਰ ਪੂਰੀ ਆ ਲੈ।
ਇਹ ਵੀ ਚੱਕਰ ਪਿਆ ਨਾ।
ਕਾਹਦਾ?
ਹਾਂ।
ਗਲੀਆਂ ਤਾਂ ਪੈ ਜਾਣੀਆਂ, ਗਲੀਆਂ ਦਾ ਕੋਈ ਚੱਕਰ ਨਹੀਂ ਹੈਗਾ। ਤੂੰ ਯਾਰ ਹੁੱਕ, ਟਰੈਕਟਰ, ਟਰਾਲਾ ਸਾਰਾ ਕੁਝ ਲੈ ਜੀ ਦਿੱਲੀ, ਜਿਹੜਾ ਕੋਈ ਚਾਹੀਦਾ ਹੈ।
ਟਰੈਕਟਰ ਦਾ ਜ਼ਿਆਦਾ ਫਰਕ ਹੈ। ਤੇਰਾ ਪਾ ਕੇ ਦੇਖਣਾ, ਆ ਕੇ ਜਾ ਕੇ ਦੇਖ ਟਰੈਕਟਰ ਨੂੰ।
ਆ ਜਾਣੀ, ਆ ਜਾਣੀ ਇਹ, ਟੈਨਸ਼ਨ ਕਾਹਨੂੰ ਲੈਂਦਾ।
ਇਹ ਜੀ ਮਿੜਕੀ ਆ ਗਈ।
ਆਹ ਦੇਖ ਲੈ, ਤੋੜ ਤੇ ਡੱਕੇ ਹੈ ਇਹ ਦੱਲੀ ਸੇਠ ਆ। ਉਹ ਦੱਲੀ, ਚਾਹ ਬਣਾਈਏ?
ਚਾਹ ਨੀ ਪੀਣੀ।
ਦੇਖ ਲਾ। ਠੰਡਾ?
ਜਾਣਾ ਨਾ ਮੈਂ।
ਕਿੱਧਰ?
ਦੂਏ ਪਾਸੇ।
ਝੱਲੀਆਂ? ਹਾਂ। ਇਹ ਪਕੌੜੇ ਅੱਜ ਭਾਈ ਦਸਵੀਂ ਦੇ।
ਨਹੀਂ, ਨੂੰ ਫੋਨ ਆਉਂਦੇ ਆ।
ਆਹੋ, ਬਸ ਏਦਾਂ ਫਿਰ ਦਸਵੀਂ ਦੇ ਪਕੌੜੇ ਆ, ਤੈਨੂੰ ਉਹੀ ਦੱਸਦਾ।
ਫੇਰ ਤਾਂ ਫੋਨ ਆ ਜਾ।
ਅਸੀਂ ਵੀ ਚਮਕੌਰ ਸਾਹਿਬ ਜਾ ਕੇ ਆਏ ਆ, ਹੁਣ ਮੱਥਾ ਟੇਕ ਆਏ।
ਹਾਂ, ਮੈਂ ਸਾਡੇ ਬੰਦਾ ਆਊਗਾ 11-12 ਵਜੇ, ਉੱਥੇ ਮੱਥਾ ਟੇਕ ਕੇ।
ਤਾਂ ਹੀ ਅੱਜ ਗੋਹੇ ਨੂੰ ਲੇਟ ਹੋ ਗਏ ਆ। ਪਹਿਲਾਂ ਅੱਜ ਅਸੀਂ ਚਮਕੌਰ ਸਾਹਿਬ ਲੰਘ ਗਏ।
ਰੱਸੀ ਝੱਲੀਆਂ ਵਾਲਾ, ਇਹ ਸਾਰੇ ਜਾਂਦੇ ਆ ਜੀ ਸਰਦਾਰ ਉੱਥੇ ਨੂੰ ਮੱਥਾ ਟੇਕਣ।
ਚੱਲ ਠੀਕ ਆ, ਧੋਣਾ ਤਾਂ ਹੁਣ ਇਹ ਫੇਰ ਅੱਜ ਭੱਜ ਚੱਲੇ, ਕਹਿੰਦਾ ਮੈਂ ਜਾਣਾ।
ਹੁਣ ਧੋਣੇ ਦੀ ਸਲਾਹ ਹੈ।
ਉਹ ਧੋਣਾ ਤਾਂ ਯਾਰ, ਟਰੈਕਟਰ ਵੀ ਧੋਣੇ ਵਾਲਾ ਦੱਲੀ ਯਾਰ।
ਵੀ ਧੋਣੇ ਵਾਲਾ।
ਸਾਡਾ ਜੀਣਾ ਤੇਰਾ ਉੱਤੇ ਹੀ ਖੜਾ, ਹਰ ਇੱਕ ਧੋਤੇ ਵੀ ਦਿੱਤਾ।
ਤੇਰੀ ਰੀਸ ਨਹੀਂ ਹੋਣੀ ਹੈਗੀ, ਉਹ ਉਦੋਂ ਦੀ ਛਿੱਟੇ ਪਏ ਵੇ ਆ। ਆਹ ਚੱਕਰ ਆ, ਮਾੜਾ ਜਿਹਾ ਧੋ ਦਈਏ ਇੱਕ ਵਾਰੀ। ਲੈ, ਨੋ ਉਹੀ ਟਾਇਰ ਆ। ਲੈ, ਪਹਿਲਾਂ ਵਾਲੀ ਆ, ਹੁਣ ਇਹ ਕਿਤੇ ਨਵੇਂ ਟਾਇਰ ਆ ਗਏ। ਹੋਰ ਦੱਲੀ ਸੇਠ। ਚੱਲ ਠੀਕ ਆ ਫਿਰ, ਤੀਏ ਪੈਰ ਧੋਵਾਂਗੇ, ਹੁਣ ਤਾਂ ਜਾ ਆਓ ਤੁਸੀਂ। ਇਹ ਦੋਹੇ ਮੰਮੀ ਯਾਰ ਪੁੱਤ। ਸਾਨੂੰ ਕਿਹੜਾ ਪੁੱਛਦਾ ਹੁਣ ਫਿਰ, ਜਦ ਸਹੁਰੇ ਨਿਆਣਾ ਹੋ ਜੇ ਕਰਦਾ ਬੜਾ ਦੱਲੀ ਸੀਆਂ, ਤੇ ਸਿਆਣੇ ਬੰਦੇ ਨੂੰ ਕੋਈ ਨਹੀਂ ਪੁੱਛਦਾ। ਜਾਂ ਨਿਆਣਾ ਜਾਣੇ ਵਾਲਾ ਹੋ ਜਾਂਦਾ ਨਾ, ਫੇਰ ਨਹੀਂ ਨਿਆਣੇ ਬਾਪੂ ਨੂੰ ਉਹਦੇ ਕੀ ਕਰਦੇ, ਪੁੱਛੇ ਕਰਦਾ ਕੋਈ। ਹੈਂ?
ਇਸ ਤਰ੍ਹਾਂ ਦੇ ਮੌਸਮ।
ਅੱਛਾ, ਅੱਛਾ, ਠੀਕ ਆ। ਅੱਜ ਤਾਂ ਕੋਈ ਕੰਮ ਨਹੀਂ ਹੋਇਆ ਹੈਗਾ। ਸਵੇਰੇ ਦੁਸਹਿਰੇ ਨੂੰ ਲੰਘ ਗਏ, ਬਾਪੂ ਹੁਣ ਦੁਸਹਿਰੇ ਤੇ ਆ ਗਿਆ। ਇਹ ਅਸੀਂ ਉੱਕਣੇ ਫਿਰਦੇ ਆ।
ਨਾ ਟਰਾਲਾ ਧੋ ਹੋਇਆ।
ਕੋਈ ਨਹੀਂ ਹੋਇਆ, ਫਿਰ ਤਾਂ ਰੋਪੜ ਲੰਘ ਗਏ। ਦੀਦੀ ਆਈ ਤੀ, ਉਹਨੂੰ ਛੱਡਣ ਲੰਘ ਗਿਆ। ਮੰਜੂ ਦੀਦੀ। ਬਾਈਕ ਨਹੀਂ ਘੁੰਮ ਘੁਮਾਉਂਦੇ ਸੀ, ਅੱਜ ਇੱਕ ਹੀ ਟਾਈਮ ਲੰਘ ਗਿਆ।
ਦੁਸਹਿਰਾ ਵਧੀਆ ਰਿਹਾ?
ਬਹੁਤ ਵਧੀਆ।
ਕਿੰਨਾ ਕੁ ਇਕੱਠ ਤਾ ਜੀ? ਕਿੰਨਾ ਕੁ ਸੰਗਤ ਦੀ?
ਇਕੱਠ ਤਾਂ ਹੋ ਜਾਣਾ ਪਕੌੜਿਆਂ ਪਰ। ਝੱਟ ਥੋੜੀ ਪੈਂਦੀ ਹੈ।
ਇਹ ਤਾਂ ਹੈ ਜੀ, ਤੁਸੀਂ ਲੰਗਰ 'ਚ ਤੇ ਉੱਥੇ।
ਬਸ ਪੂਰੇ ਨਹੀਂ ਹੁੰਦੇ, ਇੰਨਾ ਬੁਰਾ ਹਾਲ।
ਇਹ ਤਾਂ ਹੈ ਜੀ।
ਅਜੇ ਰੋਪੜ ਬਹੁਤ ਆ, ਮੈਂ ਉਹਨੂੰ ਤਾਂ ਹੀ ਕਿਹਾ, ਮੈਂ ਕਿਹਾ ਵੀ ਤੂੰ 2-2:30 ਵਜੇ ਤੁਰ ਪਾ ਬਾਈ।
ਰੋਪੜ ਗਏ ਕਿਤੇ?
ਤੇ ਚੜਾ ਕੇ ਆਇਆ ਤਾਂ ਬੱਸ।
ਨਾ, ਰੋਪੜ ਦਾ
ਮੈਂ ਕਿਹਾ ਵੀ ਰਾਮਲੀਲਾ ਕਰਕੇ ਬਹੁਤ ਇਕੱਠ ਹੋਣਾ ਉਧਰ ਪਰਲੇ ਪਾਸੇ।
ਹੁਣ ਕਹਿੰਦੇ ਇੱਧਰ ਨੂੰ ਜਾਂਦੇ ਆ, ਇਹਨੂੰ ਜਾਣਾ।
ਤਾਂ ਹੀ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਲੈ ਤੈਨੂੰ ਪਹਿਲਾਂ ਬੱਸ ਚੜਾਇਆ ਮੈਂ।
ਮੈਨੂੰ ਚੜਾ ਕੇ ਗਏ ਉਹ। ਹੈਂ? ਇੱਥੇ ਉਤਾਰੇ ਉਹਨਾਂ ਨੇ।
ਕਿਹਦੇ ਕੋਲ ਆਏ ਤੇ ਤੁਸੀਂ?
ਉਹ ਕਸ਼ਮੀਰੀ ਦਾ ਛੋਟਾ ਮੁੰਡਾ ਜਿਹੜਾ।
ਅੱਛਾ, ਸੀਪੇ ਆ ਗਿਆ।
ਇੱਕ ਦੂਆ ਦਾ ਉਹ।
ਤਾਂ ਹੀ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਤੈਨੂੰ ਪਹਿਲਾਂ ਬੱਸ ਚੜਾਇਆ ਮੈਂ, ਫੇਰ ਬਾਜ਼ਾਰ ਚ ਨੂੰ ਵੀ ਨਹੀਂ ਲੰਘ ਆਉਣਾ ਹੈਗਾ।
ਇੱਕ ਰੋਡੇ ਦਾ ਮੁੰਡਾ ਦਾ।
ਆਹੋ, ਉਹ ਤਾਂ ਹੈ।
ਉਹਨਾਂ ਨੇ।
ਹੁਣ ਦਿਨ ਹੀ ਨਹੀਂ ਕੱਢਦੇ, ਦੇਖ ਲੈ ਹਜੇ 4:30 ਹੋਏ ਆ, ਸੂਰਜ ਲੰਘ ਵੀ ਗਿਆ।
ਸੂਰਜ ਲੰਘ ਗਿਆ ਅੱਬਾ, ਲੱਗ ਗਿਆ
ਗਾਂ ਗਾਂ ਤੇ ਦਿਨ ਹੋਰ ਛੋਟੇ ਹੋਣੇ ਆ। ਆਏ ਆ ਬਈ, ਪਰ ਖੋਰਾ ਜਿਹਾ ਹੋਣ ਲੱਗ ਗਿਆ, ਮੌਸਮ ਖਰਾਬ ਜਿਹਾ ਹੀ ਆ। ਕੱਲ ਚੰਡੀਗੜ੍ਹ ਕਨੀ ਮੀਂਹ ਪਿਆ, ਦੇਖ ਲੈ ਨਦੀ ਆਈ ਵੀ ਸੀ ਜਦ। ਅੱਜ ਕਹਿੰਦੇ ਇੱਧਰ ਹੁਸ਼ਿਆਰਪੁਰ ਕਨੀ ਪਿਆ ਖਾਸਾ। ਉਹੀ ਚੱਕਰ ਆ, ਪਤਾ ਕਿਹੜੇ ਲੱਗਦਾ ਕਿੱਧਰ ਪੈ ਜਾਂਦਾ ਕਿੱਧਰ ਨਹੀਂ, ਪਰ ਜਿੰਨਾ ਚਿਰ ਸਾਰੇ ਪਾਸੇ ਇਕੱਠਾ ਨਹੀਂ ਪੈਂਦਾ, ਉਨਾ ਚਿਰ ਮੌਸਮ ਸਾਫ਼ ਨਹੀਂ ਹੋਣਾ।
ਕਿੱਧਰ ਪੈਂਦੀ ਕੋਈ ਪਤਾ ਨਹੀਂ।
ਹੈਂ, ਜਿੰਨਾ ਚਿਰ ਸਾਰੇ ਪਾਸੇ ਨਹੀਂ ਪੈਂਦਾ।
ਗਰਮੀ ਬਹੁਤ ਪੈਂਦੀ ਹੈ ਬਈ।
ਗਰਮੀ ਦੇ ਤਾਂ ਚਾਂਸ ਆ ਹੈ, 4-5 ਤਰੀਕ ਦੱਸੀ ਵੀ ਆ, ਹੁਣ ਬਾਕੀ ਦੇਖਦੇ ਆ। ਉਹ ਤੇ ਬਾਅਦ ਮੌਸਮ ਸਹੀ ਦੇ ਕਰਕੇ ਤਾਂ ਬੂਟਿਆਂ ਨੂੰ ਪਾਣੀ ਨਹੀਂ ਛੱਡਿਆ। ਮੈਂ ਕਿਹਾ ਚੱਲ ਜੇ ਹਵਾ ਹੁਵਾ ਆ ਗਈ, ਗਰ ਜਾਣਾ ਇਹਨਾਂ ਨੇ ਜ਼ਿਆਦਾ ਗੰਨੇ ਨੇ।
ਹਾਂਜੀ।
ਮੈਂ 5-4 ਦਿਨ ਹੋਰ ਕੱਢ ਲਓ ਹੁਣ ਇੰਨੇ ਨੂੰ, ਉਹ ਤੇ ਬਾਅਦ ਦੇਖਾਂਗੇ।
ਚਲੋ।
ਚੱਲ, ਇੰਨੇ ਮੋਟਰ ਕਨੀ ਗੇੜਾ ਮਾਰ ਕੇ ਆਈਏ, ਹੁਣ ਰੋਪੜ ਤੇ ਆਏ ਆ, ਟਾਈਮ ਹੀ ਨਹੀਂ ਅੱਜ, ਇੱਕ ਨਹੀਂ ਉਲਝਦੇ ਫਿਰੀ ਗਏ। ਚੱਲ। ਅੰਦਰ ਕਿੱਦਾਂ?
ਸਤਿ ਸ੍ਰੀ ਅਕਾਲ ਜੀ, ਠੀਕ ਹੈ?
ਠੀਕ ਆ।
ਹਾਂ, ਹਾਂ।
ਕਦ ਵਢਾਉਂਦਾ ਜੀਰੀ?
ਜੀਰੀ ਇਹ ਕੀ ਹਾਂ, ਉਹੀ ਕੰਮ ਹੈ।
ਬਾ ਮਨ ਜਿਹਾ ਹੀ ਨਹੀਂ ਕਰਦਾ। ਇਹ ਕਹਿੰਦਾ ਬੈੱਡ ਵਾਲਾ ਟਰਾਲਾ ਨਹੀਂ ਪਾਉਣਾ, ਬਿੰਦਰ ਕਹਿੰਦਾ ਬਿਨਾਂ ਬੈੱਡ ਵਾਲਾ ਪਾਉਣਾ, ਕਹਿੰਦਾ ਕੋਈ ਹੋ ਤਾਂ ਜਾਊ ਬਰਕਤ।
ਮੈਂ ਉਹ ਕੱਲ ਨੂੰ ਘਰ ਪਿੱਛੇ ਵਢਾਉਣੀ ਹੈ ਕਿੱਲਾ ਕੁ, ਸਵਾ ਕਿੱਲਾ।
ਹਾਂ। ਹਾਂ।
ਸਵਾ ਕਿੱਲੇ ਤੇ ਥੋੜਾ ਪਰੇ ਹੋਊਗਾ ਭੋਰਾ।
ਹਾਂ।
ਵੀ ਦੂਆ ਟਰਾਲਾ ਲਿਖੜਾ ਆ ਉੱਥੇ ਬਿਨਾਂ ਬੈੱਡ ਤੇ। ਜਿਹੜਾ ਮਣ ਭਰਤਾ ਜਾਊਗਾ।
ਉਹੀ ਕਿਹਾ। ਮੇਰੀ ਵੀ ਉਹੀ ਸਲਾਹ ਵੀ ਮੈਂ ਕੱਲ ਨੂੰ ਬੈੱਡ ਖੋਲ੍ਹ ਦਵਾਂ, ਵਿਹਲਾ ਹੀ ਆ।
ਆਹੋ।
ਕਿਆ ਕਰਾਉਣਾ?
ਹੁਣ ਤਾਂ ਹੈ ਉਹ ਨਹੀਂ ਵੱਢਣ ਵਾਲਾ ਕੰਮ। ਵੱਢਣ ਵਾਲਾ ਕੰਮ ਹੈ ਉਹ ਨਹੀਂ ਹੁਣ।
ਉਹੀ ਕਹਿੰਦਾ ਬੈੱਡ ਵਾਲਾ ਕੰਮ ਹੈ ਉਹ ਨਹੀਂ। ਆ ਘੜੀ ਲਿਆਇਆ ਹੈ?
ਘੜੀ, ਹਾਂ। ਤੇ ਤੇਰੇ ਨੂੰ।
ਆ ਦੇਖੋ, ਮੈਂ ਲਾਈ ਤੀ ਜੀ ਅਜੇ ਪਰਸੋਂ ਲਿਆ ਕੇ, ਕਹਿੰਦਾ ਮੈਂ ਵੀ ਲੈ ਕੇ ਆਉਣੀ ਆ ਬਿੰਦਰ ਕਹਿੰਦਾ।
ਲੈ ਕੇ ਨਹੀਂ ਆਇਆ, ਤੈਨੂੰ ਮੈਂ ਦੱਸਦਾ। ਜਦ ਮੈਂ ਤੇਰੀ ਪਰਸੋਂ ਘੜੀ ਦੇਖੀ, ਮੈਂ ਘਰ ਜਾ ਕੇ ਦੱਸਿਆ ਮੁੰਡੇ ਨੂੰ।
ਹਾਂ। ਹਾਂ।
ਮੈਂ ਕਿਹਾ ਪੰਮਾ ਘੜੀ ਲਿਆਇਆ ਇੱਕ, ਉਹਦੇ ਪਰ ਫੋਨ ਆ ਜਾਂਦਾ ਏ।
ਹਾਂ।
ਉਹਨੂੰ ਜਦੇ ਲਿਆ ਕੇ ਮੇਰੇ ਮੂਹਰੇ ਰੱਖਤੀ ਯਾਰ, ਕਹਿੰਦਾ ਮੇਰੇ ਕੋਲ ਪਈ ਹੈ, ਕਹਿੰਦਾ ਮੈਂ ਮੰਗਾਈ ਤੀ।
ਹਾਂ।
ਚੱਲ ਮੈਂ ਕਿਹਾ, ਉਹ ਕਹਿੰਦਾ ਮੈਂ ਲਾਉਣੀ ਨਹੀਂ ਹੈਗੀ। ਆਹ ਤੇਰੇ ਮੈਂ ਲੈ ਲਈ। ਚੱਲ ਹੁਣ ਅੱਜ ਗਏ ਚਮਕੌਰ ਨੂੰ ਦੁਸਹਿਰਾ ਦੇਖਣ। ਉੱਥੇ ਨਾ ਹੁਣ ਮੁੰਡਿਆਂ ਨੂੰ ਰਿਵਾਜ ਆ ਸਾਰਿਆਂ ਨੂੰ, ਜੀ ਕਲਾਸ ਦਿਆਂ ਨੂੰ, ਹਲੇ ਅੱਠਵੀਂ ਚ ਪੜ੍ਹਦਾ ਹਲੇ। ਉਹ ਸਾਰੇ ਨਾ ਦੂਈਆਂ ਘੜੀਆਂ ਲਾ ਕੇ ਆਉਂਦੇ ਆ, ਨੰਬਰ ਗੋਲ ਸੂਈਆਂ ਵਾਲੀਆਂ।
ਹਾਂ।
ਕਹਿੰਦਾ ਮੈਂ ਤਾਂ ਘੜੀ ਦਵਾ।
ਅੱਛਾ।
ਉੱਥੇ ਅੜ ਗਿਆ।
ਤੇ ਘੜੀ ਦਵਾਈ ਹੈ?
700 ਰੁਪਏ ਦੀ ਘੜੀ ਦਵਾਈ ਫਿਰ।
ਆਏ ਤੇਰੇ।
ਦੁਕਾਨ ਤੇ।
ਸੂਈਆਂ ਵਾਲੀ ਲੈਣੀ ਹੈ?
ਹੈਂ, ਹਾਂ, ਸੂਈਆਂ ਵਾਲੀ।
ਉਹ ਡੈਲ ਐਡਾ ਬੜਾ, ਐਡੀ ਬਾਂਹ ਨਹੀਂ ਹੈਗੀ ਜਿੱਡਾ ਉਹਦਾ ਡੈਲ ਐਡਾ। ਫਿਰ ਕਹਿੰਦਾ ਲੈਣੀ ਚੈਨ, ਮੈਂ ਚੈਨ ਵਾਲੀ ਰਹਿਣ ਦੇ, ਵੀ ਆਪ ਪਵਾ ਲਾ ਫੀਤਾ ਜਿਹਾ। ਤਾਂ ਫਿਰ ਮੈਂ ਕਢਾ ਕੇ ਫੀਤਾ ਜਿਹਾ ਪਵਾਇਆ।
ਹੋਰ ਠੀਕ ਆ?
ਹਾਂ, ਉਹਨਾਂ ਤੋਂ ਆ ਕੇ ਲਿਆਂਦੀ ਫਿਰ।
ਝਾੜ ਝੂੜ ਤਾਂ ਐਤਕੀ ਇਹੋ ਜਿਹੀ ਹਾਲ ਲੱਗਦੇ ਆ।
ਉਹੀ ਗੱਲ ਆ ਵੀ
ਬੁਰਾ ਹੀ ਆ।
ਬੁਰਾ ਹੀ ਆ।
ਮੈਂ ਵੀ ਕੱਲ੍ਹ ਨੂੰ ਕਿਹਾ ਵੀਰ ਦੇ ਵੱਢਣ ਜਾਣਾ, ਕਾਲਾ ਕਹਿੰਦਾ, ਮੈਂ ਮੇਰਾ ਵੀ ਵੱਢ ਦੀਂ ਤੂੰ, ਉੱਪਰ ਹੈਗਾ ਜਿਹੜਾ 2 ਕੁ ਵਿੱਘੇ ਸੋ ਬਰਸੀਨ ਤਾਂ ਬੀਜੀ ਐ ਇਹਨੇ। ਅੱਛਾ। 26 ਲਾਈ ਵੀ ਜਿਹੜੀ।
ਆਹੋ ਠੀਕ ਆ, ਉਹਨੂੰ ਟਰਾਲੇ 'ਚ ਪਿਆ ਰਹਿਣ ਦੇ, ਜਦੋਂ ਦੂਆ ਵੱਢ ਹੋਊਗਾ ਇਕੱਠੇ ਹੀ।
ਇਕੱਠੇ ਹੀ ਲੈ ਕੇ ਜਾਊਂਗਾ ਮੈਂ ਨਾ, ਬੈੱਡ ਖੋਲੀਏ ਉਹਦਾ। ਅੱਛਾ। ਆਲੇ ਮਖੌਲ ਕਰੀ ਜਾਣਾ ਵੀ 1.5 ਕਿੱਲੇ ਦੀ 2 ਦੀ ਜੀਰੀ ਆ, ਟਰਾਲਾ ਐਡਾ ਹੈ। ਉਹ ਮੈਂ ਤਾਂ ਬਥੇਰਾ ਕਹਿੰਦੇ ਬੈੱਡ ਨਾਲ ਲਵਾਓ। ਅੱਛਾ। ਹਟੇ ਨਹੀਂ ਇਹ, ਕਹਿੰਦੇ ਲਵਾਉਣਾ, ਮੈਂ ਲਵਾ ਲਓ ਭਾਈ।
ਤਾਏ ਦੇ ਮੁੰਡੇ ਨੂੰ ਕਿਹਾ ਮੈਂ ਭਾਈ ਆਪਣਾ ਟਰਾਲਾ ਜਿਹੜਾ ਬਿਨਾਂ ਬੈੱਡ ਤੇ ਹੈ 14 ਫੁੱਟਾ, ਉਹ ਸਾਨੂੰ ਦੇ ਦੇ, ਸਾਡੇ ਵਾਲਾ ਤੂੰ ਪਾ ਲਈਂ।
ਉਹ ਹਾਂ। ਚੱਲ ਠੀਕ ਹੈ, ਨਾਲੇ ਮੋਟਰ ਕਨੀ ਗੇੜਾ ਮਾਰ ਕੇ ਆਈਏ।
ਹਾਂ, ਹਾਂ।
ਲਓ ਜੀ, ਬੂਟੇ ਬਾਟਿਆਂ ਦੀ ਐਨ ਸਫਾਈ ਕਰਤੀ ਸੀ ਸਾਰੀ, ਪਰ ਪੱਤੇ ਦਾ ਕੋਈ ਅੰਤ ਨਹੀਂ ਜੜਾਂ 'ਚ। ਇੱਧਰਲੇ ਵੀ ਸਾਫ਼ ਹੋ ਗਏ ਤੇ ਇਹ ਬਾਜਰਾ ਵੱਢਾਂਗੇ ਹੁਣ 5-7 ਦਿਨ ਤੱਕ। ਮੈਂ ਕਿਹਾ ਵੀ ਜੇ ਹੁਣ ਵਾਢਾ ਲਾ ਲਿਆ ਫਿਰ ਗੈਲ ਗੰਨਾ ਨਹੀਂ ਤਾਂ ਪੈਣਾ, ਇਹਦੇ ਕਰਕੇ ਰੋਕ ਲਏ ਤੇ ਵੀ ਬਾਜਰਾ ਇੰਨੇ ਖੜਾ ਲਓ, ਕੋਈ ਨਹੀਂ, ਪਹਿਲਾਂ ਅਚਾਰੇ ਪਾ ਲਓ 10 ਦਿਨ, ਕਿਉਂਕਿ ਹਲੇ ਕਿਹੜੇ ਕਣਕ ਬੀਜ ਹੋਣੀ ਆ, ਹਲੇ 1 ਮਹੀਨੇ ਨੂੰ ਕਣਕ ਬੀਜ ਹੋਣੀ ਆ। 15 ਕੁ ਦਿਨ ਤੱਕ ਮੈਂ ਕਿਹਾ ਵੀ ਨਾਲੇ 15 ਕੁ ਦਿਨ ਦਾ ਹੀ ਬਾਜਰਾ ਹੈ ਸਾਰਾ ਹੀ ਵਿੱਚ ਤੇ ਵੱਢ ਕੇ, 15 ਕੁ ਦਿਨ ਦਾ ਹੀ, 20 ਦਿਨ ਦਾ ਗੰਨਾ ਏ, ਸਾਰਾ ਗੰਨਾ ਵੱਢ ਕੇ ਫਿਰ ਇਕੱਠਾ ਪਾਈ ਜਾਉਂਗੇ, 2-2 ਦਿਨ ਦਾ ਲਿਜਾਈ ਜਾਉਂਗੇ, ਨਾਲੇ ਖੇਤ ਵਿਹਲਾ ਹੋਈ ਜਾਊ। ਬੂਟਿਆਂ ਨੂੰ ਸਮਾਂ ਪਾਣੀ ਲਾਉਣਾ ਤਾਂ ਪਾਣੀ ਮੰਗਦੇ ਆ। ਮੈਂ ਫਿਰ ਕਹਿੰਦੇ 5-6 ਤਰੀਕ ਦਾ ਮੀਂਹ ਦੱਸਿਆ ਵਾ ਕਾਫੀ ਭਾਰੀ, ਸੋਮਵਾਰ ਦਾ। ਬਾਕੀ ਮੈਂ ਚੱਲ ਹੁਣ ਅੱਜ ਦਿਨ ਵੀਰਵਾਰ ਦਾ ਹੋ ਹੀ ਲਿਆ, 3 ਦਿਨ ਰਹਿ ਗਏ, ਦੇਖ ਲਓ। ਕਈ ਵਾਰੀ ਕਿਆ ਹੁੰਦਾ, ਜ਼ਿਆਦਾ ਹਨੇਰੀ ਆ ਜਾਵੇ, ਫਿਰ ਬੂਟਿਆਂ ਦਾ, ਗੰਨੇ ਦਾ ਗਿਰਨੇ ਦਾ ਖਤਰਾ ਰਹਿੰਦਾ। ਇਹਦੇ ਕਰਕੇ ਮੈਂ ਕਿਹਾ ਵੀ ਪਾਣੀ ਨੂੰ 2 ਦਿਨ ਰੁਕ ਜਾਓ, ਇੰਨੇ 2-3 ਦਿਨ ਰੁਕ ਕੇ ਲਾ ਲਾਂਗੇ। ਬਾਕੀ ਛੰਗਾਈ ਤਾਂ ਐਤਕੀ ਇਹਨਾਂ ਦੀ ਕਰਾਉਣੀ ਨਹੀਂ ਹੈਗੀ, ਕਿਉਂਕਿ ਜੇ ਕਰਾਉਣੀ ਹੋਈ ਤਾਂ ਥੱਲੇ ਥੱਲੇ ਤੇ ਹੀ ਛਾਂਗਾਂਗੇ, ਇੰਨੇ ਜ਼ਿਆਦਾ ਹੈ ਨਹੀਂ ਛੰਗਾਈ ਵਾਲੇ। ਉਹ ਬੂਟਿਆਂ ਦੀ ਛੰਗਾਈ ਕਰਾਵਾਂਗੇ ਜਿਹੜੇ ਉਹ ਪਰਲੇ ਗੰਨੇ ਵਾਲੇ ਆ, ਕਿਉਂਕਿ ਉਹ ਐਤਕੀ 2 ਸਾਲ ਦੇ ਹੋਣਾ ਉਹਨਾਂ ਨੇ, ਉਹ ਛੰਗਾਈ ਜ਼ਰੂਰੀ ਆ ਉਹਨਾਂ ਦੀ ਥੱਲੇ ਥੱਲੇ ਤੇ। ਇਹ ਤਾਂ 3 ਦੇ ਹੋ ਗਏ, ਇਹਨਾਂ ਦੀ ਤਾਂ ਕਿਸੇ ਦੀ ਛੰਗਾਈ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਆ ਦੋ ਲਾਈਨਾਂ ਤਿੰਨ ਰਹਿ ਗਈਆਂ ਤੀਆਂ, ਤਿੰਨ ਇੱਧਰ ਕਰਕੇ ਤੇ ਸਾਫ਼। ਚਲੋ ਬਾਕੀ ਦੇਖਦੇ ਆ, ਮੀਂਹ ਦਾ ਹੀ ਚੱਕਰ ਆ ਥੋੜਾ ਜਿਹਾ, ਹੋਰ ਤਾਂ ਕਾਸੀ ਦਾ ਨਹੀਂ ਵੀ ਕਿਤੇ ਜ਼ਿਆਦਾ ਕੰਮ ਖਰਾਬ ਕਰ ਦੇਵੇ, ਪਤਾ ਕੋਈ ਨਹੀਂ ਹੈਗਾ। ਪਾਣੀ ਲਾਇਆ ਵਾ ਫਿਰ ਹਵਾ ਦਾ ਆਏ ਤੇ ਗਿਰਨੇ ਦਾ ਡਰ ਰਹਿੰਦਾ, ਹੋਰ ਤਾਂ ਕੁਛ ਨਹੀਂ ਬੂਟਿਆਂ ਦਾ। ਬਾਕੀ ਹੁਣ ਦੇਖਦੇ ਆ, ਕੱਲ੍ਹ ਨੂੰ ਜੀਰੀ ਵੀ ਵਢਾਈ ਹੈ 26 ਤੇ ਵੀਰ ਦੇ ਵੱਢਣ ਆਉਣਾ ਗੈਲੇ। ਮੈਂ ਦੇਖ ਲਾਂਗੇ ਜੇ ਆਈ ਕਾਲੇ ਵਾਲੀ ਮਸ਼ੀਨ ਗੈਲੇ ਵਢਾ ਦਾਂਗੇ, ਨਹੀਂ ਫਿਰ ਇੱਕ ਦੋ ਦਿਨ ਅਟਕ ਕੇ ਸਹੀ, ਉਹ ਹਿਸਾਬ ਕੇ ਦੇਖ ਲਾਂਗੇ। ਕਹਿੰਦਾ ਤਾਂ ਹੈਗਾ ਤਾਂ ਵੀਰ, ਕਹਿੰਦਾ ਵੀ ਮੇਰੇ ਕੱਲ੍ਹ ਨੂੰ ਵੱਢਣ ਆਉਣਾ 26। ਮੈਂ ਚੱਲ ਗੈਲੇ ਮੈਂ ਵਢਾ ਲੂੰਗਾ ਉੱਥੇ ਮੋਟਰ ਪਰ। ਚਲੋ ਬਾਕੀ ਦੇਖਦੇ ਆ ਉੱਧਰ ਜਾ ਕੇ ਕਿੰਨੀ ਕੁ ਪੱਕੀ ਵੀ ਆ। ਪੱਕੀ ਹੋਈ ਤਾਂ ਵੈਸੇ ਹੈਗੀ ਉਹ ਆ ਹੁਣ।
ਆਹ ਇਹ ਵੀ ਪੱਤੇ ਦੇਖ ਲਓ ਕਿਹੜੇ ਹਿਸਾਬ ਕੇ ਗਿਰੇ ਵੇ ਆ। ਹਜੇ ਅੱਧੇ ਗਿਰੇ ਆ, ਅੱਧੇ ਹਲੇ ਉੱਪਰ ਹੈਗੇ ਆ, ਉਹ ਵੀ ਇੱਥੇ ਹੀ ਆਉਣੇ ਆ ਸਾਰੇ ਹੀ। ਆਹੀ ਪੰਗਾ ਪੈਂਦਾ ਜੇ ਐਤਕੀ। ਪਰ ਇੱਕ ਗੱਲ ਦੇਖੀ ਆ, ਪੱਤੇ ਥੋੜੇ ਜਿਹੇ ਅਗੇਤੇ ਝੜਨ ਲੱਗ ਗਏ ਜ਼ਿਆਦਾ। ਅੱਗੇ ਪੱਤੇ ਥੋੜੇ ਜਿਹੇ ਲੇਟ ਝੜਦੇ ਆ ਟਾਈਮ ਲੈ ਕੇ, ਪਰ ਇਸ ਵਾਰ ਬੂਟੇ ਐਂ ਲੱਗ ਰਿਹਾ ਵੀ ਛੇਤੀ ਖਾਲੀ ਹੋ ਜੂਗੇ। ਬਾਕੀ ਕਾਰਨ ਪਤਾ ਨਹੀਂ ਹੁਣ ਕਿਆ ਹੈ ਬਈ। ਇਹ ਮੇਰੇ ਹਿਸਾਬ ਗੱਲ ਵੀ ਕਾਰਨ ਹੈਗਾ ਇਹ, ਉਦੋਂ ਅਸੀਂ ਸਲਾਹ ਕਰਦੇ ਤੇ ਵੀ ਕੀ ਕਾਰਨ ਆ ਵੀ ਜਿਹੜਾ ਪੱਤਾ ਬੂਟੇ ਤੇ ਇੰਨੀ ਛੇਤੀ ਝੜ ਰਿਹਾ। ਇਹ ਜਿਹੜਾ 15-20 ਦਿਨ ਤੋਂ ਜ਼ਿਆਦਾ ਸਮਝ ਲਓ ਵੀ ਸੂਰਜ ਨਹੀਂ ਨਿਕਲਿਆ, ਜ਼ਿਆਦਾ ਆਪਣੀ ਬਰਸਾਤ ਪੈਂਦੀ ਰਹੀ। ਕੋਈ ਵੀ ਚੀਜ਼ ਆ, ਚਾਹੇ ਆਪਣੀ ਖੇਤੀ ਦਾ ਕੋਈ ਵੀ ਪ੍ਰੋਡਕਟ ਲਾ ਲਓ, ਫਸਲ ਲਾ ਲਓ, ਉਹ ਮਤਲਬ ਧੁੱਪਾਂ ਜ਼ਰੂਰ ਮੰਗਦੀ ਆ, ਚਾਹੇ ਹਫ਼ਤੇ ਦੀ ਧੁੱਪਾਂ ਹੋਵੇ, ਚਾਹੇ 5-7 ਦਿਨ ਦੀ ਧੁੱਪਾਂ ਹੋਵੇ। ਮਤਲਬ ਕਹਿਣ ਦਾ ਭਾਵ ਧੁੱਪਾਂ ਲੱਗੇ ਹਰੇਕ ਹਫ਼ਤੇ ਬਾਅਦ। ਇਹ ਨਹੀਂ ਹੈਗਾ ਬਈ ਮਹੀਨਾ ਧੁੱਪਾਂ ਹੀ ਨਾ ਨਿਕਲੇ, ਜਦ ਬਹੁਤ ਦਿਨ ਧੁੱਪਾਂ ਨਹੀਂ ਨਿਕਲੀ। ਮੇਰੇ ਤਾਂ ਹਿਸਾਬ ਗੱਲ ਵੀ ਉਹੀ ਮੇਨ ਕਾਰਨ ਤਾਂ ਵੀ ਜਿਹੜਾ ਪਪੂਲਰ ਦੇ ਪੱਤੇ ਇੰਨੀ ਛੇਤੀ ਝੜ ਰਹੇ ਆ, ਵੀ ਜਿਹੜੀ ਉਸ ਟਾਈਮ ਧੁੱਪਾਂ ਨਹੀਂ ਨਿਕਲੀ। ਧੁੱਪਾਂ ਨਾ ਨਿਕਲਣੇ ਕਰਕੇ ਇੰਨੀਆਂ ਬਿਮਾਰੀਆਂ ਪਈਆਂ। ਤੁਸੀਂ ਦੇਖਿਆ ਹੀ ਆ ਵੀ ਜੀਰੀ ਨੂੰ ਕਿੰਨੀਆਂ ਬਿਮਾਰੀਆਂ ਪਈਆਂ, ਝਾੜ ਨਹੀਂ ਦੇ ਰਹੀ ਕੋਈ ਵੀ ਜੀਰੀ। ਜਿੰਨਿਆਂ ਨੇ ਵੀ ਵੱਢੀ ਆ, ਟੌਪ ਤੋਂ ਟੌਪ ਦੀ ਜੀਰੀ ਦਾ ਝਾੜ ਵੀ 24-25 ਮੰਨ ਕੇ ਚੱਲੋ ਵੀ ਇੰਨਾ ਕੁ ਝਾੜ ਆ, ਇਹ ਤੋਂ ਜ਼ਿਆਦਾ ਝਾੜ ਨਹੀਂ ਹੈਗਾ। ਜਿਹੜੀ ਜੀਰੀ ਆ ਟੌਪ ਦੀ ਵੀ ਖੜੀ ਤੀ 24-25, ਨਹੀਂ 20-21 ਦਾ ਝਾੜ ਨਾਰਮਲੀ ਆ, 20-21, 20-21। ਬਾਕੀ ਦੇਖਦੇ ਆ ਵਢਾ ਕੇ ਆਪਾਂ ਵੀ ਆਪਣੀ 26। ਪੱਕੀ ਤਾਂ ਪਈ ਆ ਸਾਰੀ ਉਹ ਐਨ, ਡੋਡੀ ਤਾਂ ਬਹੁਤ ਘੱਟ ਆ, ਪਰ ਦਾਣਿਆਂ ਵਿੱਚ ਉੱਕਣਾ ਜਾਨ ਹੀ ਨਹੀਂ ਹੈਗੀ ਜਿੱਕਣਾ ਅੱਗੇ ਹੋਏ ਕਰਦੀ ਤੀ। ਚਲੋ, ਵਢਾਉਣੀ ਤਾਂ ਪੈਣੀ ਆ ਉਹਦੇ ਗਾਣੇ। ਆਹ ਗੰਨੇ ਦੀ ਗੱਲ ਕਰਦੇ ਤੇ ਵੀ ਗੈਲ ਗੰਨਾ ਪਾਈ ਜਾਵਾਂਗੇ ਆਪਾਂ, ਗੈਲ ਬਾਜਰਾ ਪਾਈ ਜਾਵਾਂਗੇ, ਫਿਰ ਇਹ ਹਿਸਾਬ ਗੈਲ ਆਪਣਾ 15-20 ਦਿਨ ਲੰਘ ਜੂਗੇ ਮਿਕਸ ਕਰਕੇ। ਗੰਨਾ ਤਾਂ ਨਹੀਂ ਪਾਉਣ ਲੱਗਿਆ, ਮੈਂ ਕਿਹਾ ਵੀ ਗਰਮੀ ਆ, ਕਾਹਨੂੰ ਪਾਉਣਾ ਹਲੇ, ਖਰਾਬ ਕਰੂ ਮੱਝਾਂ ਗਾਵਾਂ ਨੂੰ। ਇਹਦੇ ਨਾਲੋਂ ਥੋੜੀ ਠੰਡ ਹੋ ਜਵੇ, ਮੀਂਹ ਮੂੰਹ ਪਏ ਤੇ 15-20 ਦਿਨ ਤੱਕ, ਤੇ 15-20 ਦਿਨ ਗੰਨਾ ਪਾ ਕੇ ਉਹਤੇ ਬਾਅਦ ਕਣਕ ਬੀਜ ਲਾਂਗੇ ਆਰਾਮਦਾਰੀ ਨਾਲ, ਬਥੇਰਾ ਟਾਈਮ ਆ ਹਲੇ। ਚਲੋ ਚੱਲਦੇ ਆ ਘਰ ਨੂੰ, ਦੇਖਦੇ ਆ ਉਧਰ ਮਲਕੀਤ ਬਾਈ ਕਿੰਨੀ ਗੇੜਾ ਮਾਰ ਕੇ ਆਉਂਦੇ ਆ ਫਿਰ। ਦੱਲੀ ਤਾਂ ਹਲੇ ਗੁੱਸੇ ਹੋਇਆ ਵਾ ਤਾ, ਅੱਜ ਮਸਾਂ ਮਨਾਇਆ ਕੱਲ। ਨਾਲੇ ਦੱਲੀ ਕਿ ਨਹੀਂ ਪਾਰਟੀ ਹੋ ਗਈ ਤੇ ਕਿ ਨਹੀਂ?
ਧੱਕਾ ਕਰਿਆ ਪਿਆ। ਕਹਿੰਦਾ ਪੀ ਜਾਂਦੇ ਆ।
ਹਾਂ, ਦੇਖ ਲੈ, ਕਹਿੰਦਾ ਨਹੀਂ ਬੁਲਾਇਆ ਹੁੰਦਾ।
ਇਹਦੇ ਕਿ ਨਹੀਂ ਪਾਰਟੀ ਹੋ ਗਈ?
ਕਾਹਦੀ?
ਹੁੱਕ ਆ ਗਈ ਮੇਜ਼ ਆਹੀ।
ਕਿੱਥੇ ਆਈ? ਆ ਜਾ, ਮੇਰੇ ਪਾ ਕੇ ਦੇਖਣਾ।
ਹਾਂ, ਇਹ ਥੋੜੀ ਆ।
ਉਹ ਇੰਨੇ ਤਾਂ ਡੱਕੇ ਲਈ ਫਿਰਦਾ ਤਾ।
ਉਹ ਦੇਖਣ ਮੁੰਡੇ ਬੜਿਆ।
ਮਹਾ ਕਿਤੇ ਖਬਰੇ ਮੰਗਣਾ ਮੁੰਗਣਾ ਹੀ ਹੋ ਗਿਆ। ਪਾਰਟੀ, ਪਾਰਟੀ ਕਹਿੰਦਾ, ਖਬਰੇ ਕਿਆ ਹੋ ਗਿਆ।
ਉਹ ਮੰਗਣੇ ਵਾਲਾ ਤਾਂ ਦੱਲੀ ਦਾ ਕੋਲ ਬੈਠਾ ਏ ਉਹ।
ਹੈਂ? ਕਾਹਦੀ ਪਾਰਟੀ ਹੋ ਗਈ, ਦੱਸ?
ਹੁੱਕ ਮਿਲ ਗਈ ਤਾਂ ਆਹੀ ਜਾਊਗਾ, ਹੋਰ ਕਿਆ।
ਕਿਹੜੀ ਮਿਲ ਗਈ?
ਆਹੀ, ਇਹਦੇ ਟਰੈਕਟਰ ਨੂੰ ਪੈ ਜਾਣੀ।
ਉਹ ਸਵੇ ਸੇਮ ਹੀ ਆ, ਪਿੰਨਾਂ ਹੀ ਆ।
ਪਿੰਨਾਂ ਸੇਮ ਹੀ ਹੁੰਦੀਆਂ।
ਟਰੈਕਟਰਾਂ ਦੀਆਂ। ਪਿੱਛੇ ਵਾਲਾ ਜਿਹੜਾ।
ਉਹ ਪੈ ਜਾਣੀ ਆ।
ਇਹਨੇ ਪੈਣੀ ਨਹੀਂ, ਲਾ ਦੱਸ।
ਕਾਹਤੇ?
ਕਿੰਨੇ ਦੀ ਲੱਗੀ ਫਿਰ ਦੱਸ।
ਜਾਂ ਮੇਰੇ
ਪਹਿਲਾਂ ਸ਼ਰਤ ਦੱਸ ਕਿੰਨੇ
ਉਹ ਮੋਟੀ ਆ, ਪਕੜਾਈ ਵੀ ਆ।
ਕਿਆ
ਸ਼ਰਤ ਦੱਸ।
ਉਹ ਮੋਟੀ ਕਰਾਈ ਵੀ ਮੈਂ।
ਕਿਆ ਮੋਟੀ ਕਰਾਈ ਨੀ?
ਤੂੰ ਸ਼ਰਤ ਦੱਸ ਕਿੰਨੇ ਦੀ ਆ?
ਉਹ ਪਿੰਨ ਦਾ ਕਿਆ ਚੱਕਰ, ਉਹ ਤਾਂ ਬਰੀਕ ਪਾ ਲਾ।
ਤੂੰ ਸ਼ਰਤ ਦੱਸ ਕਿੰਨੇ ਦੀ?
ਸਾਡੇ ਕੋਲ ਚੱਲਣਾ ਨਹੀਂ ਹੈਗਾ।
ਸ਼ਰਤ ਲਾ, ਸ਼ਰਤ ਬੰਦੇ।
ਪਹਿਲਾਂ ਸ਼ਰਤ ਦੱਸ।
ਹੈਂ?
ਕਿੰਨੇ ਦੀ?
ਠੰਡੇ ਦੀ ਲਾ ਲਓ।
ਬੋਤਲ ਦੀ ਲਾ ਲਓ।
ਲੈ, ਬੋਤਲ ਦੀ ਕਾਹਦੀ ਸ਼ਰਤ ਆ?
ਠੰਡੇ ਦੀ ਬੋਤਲ।
ਲਾ ਸ਼ਰਤ। ਜਾਂ ਲਿਆ ਟਰੈਕਟਰ ਹੁਣ।
ਉਹਨੇ ਯਾਰ ਅੜ ਕੇ ਆਉਣਾ।
ਉਹ ਘਰਾਂ ਦਾ ਖੜਾ ਵਿਹਲਾ ਮੂਹਰੇ।
ਉਹ ਰੋੜਾ ਅੜ ਕੇ ਆਉਣਾ।
ਲੈ, ਇੰਨੇ ਬਸੀ ਗਾਇਬ ਹੋ ਜਾਣਾ ਕਿਤੇ।
ਹੋ ਜਾ ਗਾਇਬ ਫੇਰ ਉਹ ਵੀ ਹਰ ਬੰਦੇ ਤੋੜਨ ਦਾ।
ਇਹ ਡੱਕੇ ਲਈ ਫਿਰੇ ਐਡੇ ਐਡੇ ਕੁ।
ਇਹ ਨਹੀਂ ਸ਼ਰਤ ਲਾਉਂਦਾ ਬਾਈ।
ਹੈਂ?
ਮੈਂ ਲੈ ਗਿਆ ਅਗਲਾ ਕੱਦਾ। ਇਹਨੇ
ਮੈਂ ਲੈ ਕੇ ਆਏ, ਮੈਨੂੰ ਪਤਾ, ਮੈਂ ਦੇਖ ਲਿਆ, ਫੜ ਲਿਆ ਸਵੇਰੇ।
ਖਬਰੇ 250 ਪਾਵੇ, ਇਹਦਾ ਕਿਆ ਪਤਾ ਖੁੱਲੇ ਹੀ ਲੈ ਜਾਵੇ। ਕਰੂਗਾ ਜ਼ੋਰ ਅਜ਼ਮਾਈ ਐ।
ਮੰਨਦਾ ਹੀ ਨਹੀਂ ਹੈਗਾ। ਮੈਂ ਕਿਹਾ ਭਾਈ ਟਰੈਕਟਰ ਲਿਆ ਪਾ ਲਾ, ਚੌ ਪੂਰਾ ਕਰ। ਦੁਸਹਿਰੇ ਨਹੀਂ ਜਾਇਆ ਕਿ ਨਹੀਂ? ਕਿੱਥੇ? ਚਮਕੌਰ ਸਾਹਿਬ।
ਕੱਪੜੇ ਤਾਂ ਸਵੇਰ ਦੇ ਇੱਕੋ ਪਾਈ ਫਿਰਦਾ।
ਕਾਹਨੂੰ?
ਹਾਂ।
ਮੈਂ 10 ਖੜਾ, ਪਹਿਲਾਂ ਲੱਸੀ ਵਾਲਾ, ਲੱਸੀ ਆ ਝੱਲੀਆਂ ਵਾਲਾ।
ਸੱਚੇ ਉੱਥੇ ਜਾ ਕੇ ਆਇਆ ਇਹ ਝੱਲੀਆਂ ਸੀਟਾਂ ਪਰ।
ਇਹ ਤਾਂ ਜਾ ਕੇ ਇਹਨੇ ਦਾ ਫੋਨ ਆ ਗਿਆ।
ਇਹਨੇ ਤਾਂ ਪਕੌੜੇ ਖਾਣੇ ਉੱਥੇ ਖਾਏ ਆ।
ਪਕੌੜੇ ਕਹਿੰਦਾ ਤਾਂ ਇਹ।
ਰਾਤਾਂ ਲੱਸੀ ਦਾ ਫੋਨ ਆ ਗਿਆ ਝੱਲੀਆਂ ਵਾਲੇ ਦਾ। ਉੱਥੇ ਦਾ ਵੀ ਰਾਣੀ ਦਾ ਉਸ ਕਰਕੇ।
ਫਿਰ ਉੱਥੇ ਗਿਆ।
ਕਿੱਥੇ ਆ? ਮੈਂ ਇੱਥੇ ਜਗ੍ਹਾ ਹੈ, ਮੈਂ ਬਾਹਰ ਮੱਥਾ ਟੇਕ ਮੈਂ ਚੱਲ ਫਿਰ।
ਜਲੇਬੀਆਂ ਖਾ ਕੇ ਆਏ ਆ ਫਿਰ।
ਬਸ ਬਾਅਦ ਖਾਧੀ ਆ। ਉਹਦੇ ਬਾਬਾ ਟੱਕਰ, ਮੈਂ ਕਿਹਾ ਖਾ ਲਾ ਕਰ, ਮੈਂ ਕਿਹਾ ਭੱਲੇ ਆਵੇ ਬਾਈ।
ਇਹਨੂੰ ਤਾਂ ਕੋਈ ਨਾ ਕੋਈ ਟੱਕਰਦਾ ਹੀ ਰਹਿੰਦਾ।
ਪੂਰੀ ਬਣਾ ਹੋ ਗਈ।
ਜਿਹੜਾ ਮੇਨ ਕੰਮ ਆ, ਉਹ ਮਕਸਦ ਹੀ ਤਾਂ ਹੁੰਦਾ ਨਹੀਂ। ਜਾਂ ਲਿਆ ਟਰੈਕਟਰ ਪਾ ਕੇ ਦੇਖ ਲੈ, ਫੇਰ ਨਾ ਕਹੀਂ।
ਆਇਆ ਫਿਰ।
ਉਦੋਂ ਤਾਂ ਮੇਰੇ ਕਿਹਾ ਇਹੀ ਗੱਲ ਪਿੱਛੇ ਗੁੱਸੇ ਆ ਇਹ।
ਨਹੀਂ, ਹੁੱਕੇ ਕੱਢ ਲਿਆ।
8 ਦਿਨ ਹੋ ਗਏ ਇਹਨੂੰ।
ਹੁੱਕ ਦਾ ਹੀ ਪਤਾ ਲੱਗ ਜਾਣਾ।
ਰਾਤ ਮਸਾਂ ਪਤਿਆਇਆ ਮਿੰਨਤਾਂ ਕਰਕੇ।
ਕਿਆ ਗੱਲ ਹੋ ਗਈ?
ਨੰਬਰ ਨਹੀਂ ਦਿੰਦਾ। ਪਹਿਲਾਂ ਇਹਦੇ ਕੋਲ ਇੱਕ ਨੰਬਰ ਆਇਆ ਯਾਰ।
ਮੈਂ ਕਿਹਾ ਹੈ ਨਹੀਂ।
ਉਹ ਨੰਬਰ ਨਹੀਂ ਦਿੰਦਾ ਇਹ।
ਹੈ ਨਹੀਂ।
ਦੇਖ ਲੈ, ਮੁੱਕਰ ਗਿਆ। ਤੇ ਫੋਨ ਦੇ ਦੇ।
ਉਹ ਹੈ ਨਹੀਂ, ਉਹ ਪੁਰਾਣਾ ਨੰਬਰ ਆ ਮੈਨੂੰ ਉਹਦਾ ਬਸ।
ਇਹਦੇ ਕੋਲ ਇੱਕ ਅਫਸਰ ਦਾ ਨੰਬਰ ਆ, ਹਾਂ। ਮਿਲ ਵਾਲੇ ਦਾ।
ਹਾਂ।
ਉਹ ਨੰਬਰ ਨਹੀਂ ਦੇ ਰਿਹਾ ਇਹ। ਵੀ ਜੇ ਤੇਰੇ ਕੋਲ ਆ ਗਿਆ ਤਾਂ ਕਹੂਗਾ ਸਾਨੂੰ ਵੀ ਦੇ ਦੇ।
ਹੈ ਨਹੀਂ ਪੁਰਾਣਾ ਨੰਬਰ ਆ।
ਫੇਰ ਇਹਦੀ ਪੁੱਛ ਨਹੀਂ ਰਹਿਣੀ ਜੇ ਤੁਸੀਂ ਲੈ ਲਿਆ ਨੰਬਰ ਫੇਰ।
ਆਹੀ ਤਾਂ ਚੱਕਰ ਆ, ਪਿਛਲੀ ਵਾਰੀ ਅਸੀਂ ਬਾਹਰ ਬੈਠੇ, ਸਾਨੂੰ ਪਰਚੀ ਨਾ ਮਿਲੇ, ਇਹਨੇ ਫੋਨ ਕਰਿਆ, ਭਾਈ ਪਰਚੀ ਮਿਲ ਗਈ। ਮੈਂ ਕਿਹਾ ਵੀ ਸਾਨੂੰ ਸਿੱਧਾ ਨੰਬਰ ਦੇ ਦੇ, ਸਿੱਧਾ ਨਹੀਂ ਦੇ ਰਿਹਾ।
ਜਲਦੀ ਆ ਫਿਰ। ਗਾਹਾਂ ਨੂੰ ਪ੍ਰਧਾਨ ਬਣਾ ਦੇਣਾ ਸੀ ਮਿਲ ਦਾ ਇਹ। ਟਰੈਕਟਰ ਬਣਾ ਦੇਣਾ।
ਇਹਨੇ ਕਿਹੜੇ ਜੇ ਕਰਨਾ ਪੁੱਛਿਆ ਪਾ ਕੇ।
ਬੱਬੇ ਸਰ ਲਿਆ ਜੇ ਟਰੈਕਟਰ ਬਣਾਦੇ ਨੇ, ਆਪ ਨੂੰ ਪਹਿਲਾਂ ਪਰਚੀਆਂ ਆਉਣੀਆਂ ਸਾਰੀਆਂ ਹੀ।
ਇਹਨੇ ਪਹਿਲਾਂ ਆਪਣਾ ਢੋਣਾ ਸਾਰਾ।
ਉਹੀ ਗਿਆ, ਪਹਿਲੇ ਦਿਨ ਦਿੱਲੀ ਨੂੰ ਆਉਣੀਆਂ।
ਫੇਰ ਪਿੰਡ ਦਾ ਹੋ ਗਿਆ, ਫੇਰ ਪਿੰਡ ਦਾ ਸੋਚੂਗੇ।
ਪਿੰਡ ਦਾ ਆਇਆ ਕਿ ਦੱਸਿਆ।
ਪਿੰਡ ਦਾ ਕਿਹਨੇ ਸੋਚਣਾ? ਪਹਿਲਾਂ ਤਾਂ ਦਿੱਲੀ ਨੇ ਆਪਣਾ ਸੋਚਣਾ। ਪੁੱਛ ਲੈ। ਇਹ ਤਾਂ ਬਾਈ ਹੁਣੀ ਬਹੁਤ ਚੱਲਦੀ ਆ ਧਿਆਨ ਨਾਲ।
ਕਾਹਦੇ ਰਾਤੀ ਨੂੰ ਉੱਠਣਾ ਇਹਨੇ? ਇਸ ਤਰ੍ਹਾਂ ਕਰਕੇ ਉੱਠਣਾ ਪੈਂਦਾ ਇਹਨੂੰ ਕਰਕੇ।
ਕਿਆ?
ਰਿਸ਼ਤੇਦਾਰੀ ਕਰਕੇ ਪੁੱਛਣਾ ਪੈਂਦਾ ਹੈ ਨਾ। ਹੈਂ?
ਆਹ ਤੇ ਨਹੀਂ ਆਈ ਜਾਂਦੀ ਜਿਹੜੀ ਕੰਨ ਚ ਨੂੰ, ਜਿਹੜੀ ਕੰਨ ਚ ਨੂੰ ਗੱਲਾਂ
ਉਹ ਬਾਈ, ਮਰਦਾ ਹੀ ਗੱਲ ਹੁੰਦੀ ਹੈ।
ਕਹਿੰਦਾ ਠੰਡਾ ਨਹੀਂ ਪਿਲਾਇਆ ਮੈਨੂੰ।
ਮੈਂ ਜਾਂਦੇ ਕੋਈ ਕਾ ਕੇ ਬੈਠਾ।
ਹਾਂ, ਬਸ ਠੀਕ।
ਪਤਾ ਨਹੀਂ ਕਿਆ ਕਹਿ ਜਾਂਦਾ ਭਾਈ ਕੰਨ ਜ਼ਰੂਰ ਇਹ। ਧਾਨ ਕਾ ਵਢਾਉਣੇ ਆ ਉੱਪਰ?
ਸਾਰੇ ਚੌਥੇ ਵਢਾਉਣੇ ਆ।
ਵਢਾ ਲਾ, ਤੇਤੇ ਕੇਚੂਲਾ ਪੜ ਲੰਘ ਕੇ ਮੇਰੇ ਵੱਢ ਹੋਣੇ ਆ।
ਆਏ ਨੂੰ ਨਹੀਂ ਆਏ ਸਾਨੂੰ ਕਸ਼ਮੀਰ ਤਕਲੀਫ ਦੇ ਵੱਢ ਕੇ ਆਏ ਨੇ।
ਇਹਨਾਂ ਦੀ ਬਾਸਮਤੀ ਚ ਨੂੰ ਲੰਘਣੀ ਪੈਣੀ।
ਨਾ, ਇੱਧਰ ਨੂੰ।
ਕਿਆ ਬਣਦਾ?
ਖੇਤਾਂ ਚ ਨੂੰ।
ਪਪੂਲਰਾਂ ਚ ਨੂੰ ਨਹੀਂ।
ਕੀ?
ਗਿੱਲਾ ਹੀ ਆ?
ਨਾ, ਸੁੱਕੇ ਪਪੂਲਰਾਂ ਦੇ ਵਿੱਚ।
ਨਹੀਂ, ਗਿੱਲੇ ਵੱਢ ਹੁੰਦਾ ਕਿੰਨਾ ਗਿੱਲਾ
ਨੇੜੇ ਆ ਨਾ।
ਬਾਸਮਤੀ ਚ ਨੂੰ ਵੱਢ।
ਕਿੰਨੇ ਫੁੱਟ ਦਾ ਇਹ ਜਿਹੜਾ?
ਇਹ ਨਹੀਂ ਪਤਾ ਕਿੰਨਾ, 18 ਫੁੱਟ ਦਾ ਹੋਣਾ ਕਟਰ।
ਕਿਹੜਾ?
ਮਸ਼ੀਨ ਦਾ।
ਨਾ, ਇੰਨਾ ਤਾਂ ਨਹੀਂ ਹੁੰਦਾ।
ਨਹੀਂ, ਆਲੇ ਦੁਆਲੇ ਨੂੰ ਉਹ ਵੀ ਹੁੰਦੀਆਂ।
ਪੱਤੀਆਂ, 18 ਫੁੱਟ ਤਾਂ ਨਹੀਂ ਹੁੰਦਾ।
18, 15-18 ਫੁੱਟ ਹੋ ਜਾਂਦਾ। ਪੁੱਛ ਲੂੰਗਾ ਉਹਨੂੰ ਕਿੰਨਾ, ਪਰਲੇ ਪਾਸੇ ਵੀ ਜਗ੍ਹਾ ਵੀ ਥੋੜੀ ਆ ਨਾ ਉੱਪਰਲੀ ਸਾਈਡ ਨੂੰ।
ਉਹ ਉੱਥੇ ਵੀ ਕੱਢ ਲਈ ਹੁੰਦਾ ਜੇ ਬਾਸਮਤੀ ਨੂੰ ਕੱਢ ਲਈ ਤਾਂ।
ਦੇਖੂੰਗਾ, ਚੱਲ ਕੋਈ ਨਹੀਂ, ਹਲੇ ਕੱਲ੍ਹ ਨੂੰ ਕਿਆ ਬਣਦਾ। ਵੀਰ ਦੇ ਵੱਢਣੀ ਆ ਕੱਲ੍ਹ ਨੂੰ। ਤੇ ਸਲਾਹ ਮੇਰੀ ਤੇ ਪਹਿਲਾਂ ਸਲਾਹ ਹੀ ਸਵੇਰੇ ਮੈਂ ਬੈੱਡ ਖੋਲ੍ਹਣਾ ਇਹਦਾ।
ਲੈ, ਬੈੱਡ ਖੋਲ੍ਹਣਾ ਹੋਈ, ਬੈੱਡ ਨਹੀਂ ਖੋਲ੍ਹਣਾ ਹੈਗਾ।
ਲੈ।
ਲਾਉਣੇ ਦਾ, ਹੈਂ? ਲਾਉਣੇ ਦਾ ਹੀ ਕਿਆ ਹੋਤਾ?
ਬੈੱਡ ਤਾਂ ਖੋਲ੍ਹਣਾ ਹੀ ਪੈਣਾ।
ਨਹੀਂ,
ਉਹ ਖੋਲ੍ਹ ਕੇ ਫਾਇਦਾ, ਜੀਰੀ ਦੇ ਵਿੱਚ ਵਿੱਚ ਆ ਜਾਣੀ।
ਪਈ ਹੋਏ, ਆ ਜੀ, ਆ ਜੀ, ਖੋਲ੍ਹਣਾ ਹੈ।
ਇਹ ਤਾਂ ਇਹਨਾਂ ਨੇ ਲਵਾਇਆ ਮੈਂ।
ਇਹ ਲਵਾਇਆ, ਮੈਂ ਨਹੀਂ, ਹਾਂ, ਹਾਲ ਨਹੀਂ ਖੋਲ੍ਹਣਾ।
ਹਾਲੇ ਨਹੀਂ ਖੋਲ੍ਹਣਾ, ਹਾਲੇ ਵਿੱਚ ਇੱਕ ਨਹੀਂ ਪਾਉਣਾ।
ਪਾਲਾ ਪਾਉਣਾ ਹੁੰਦਾ ਜੋ ਗੰਨਾ।
ਪਵਾਉਣੇ ਉਹ ਖੋਲ੍ਹ ਕੇ ਆ ਵੀਰੇ।
ਗੰਨਾ ਆ ਜੂਗਾ, ਖੋਲ੍ਹ ਦੀਂ।
ਸਾਡੀ ਤਾਂ ਸਲਾਹ ਤੀ ਕੱਲ੍ਹ ਨੂੰ ਖੋਲ੍ਹਣ ਦੀ।
ਉਹ ਆ ਬਈ, ਖੋਲ੍ਹ ਕੇ ਉਹ ਫਾਇਦਾ।
ਨਹੀਂ, ਅਸੀਂ ਨਹੀਂ ਖੋਲ੍ਹਣਾ।
ਬਾਅਦ ਚ ਵੀ ਤਾਂ ਖੋਲ੍ਹਣਾ।
ਫਿਰ ਬਾਅਦ ਵਿੱਚ ਖੋਲ੍ਹ ਦੀਂ।
ਬਾਬੇ ਦਾ ਨਾਂ ਨਹੀਂ ਦੇਖਦਾ।
ਜਾਂ ਗੰਨਾ ਆਊਗਾ।
ਉਹ ਤੁਹਾਡਾ ਸਾਈਡ ਤੇ ਵੀ ਨਾਂ ਹੈਗਾ, ਕੋਈ ਨਹੀਂ, ਟੈਨਸ਼ਨ ਨਹੀਂ ਲਓ।
ਅਸੀਂ ਨਹੀਂ ਖੁਲਾਉਣਾ ਮੈਂ।
ਚੱਲ ਅਗਲਾ ਬਾਬਾ।
ਠੀਕ ਹੈ ਜੀ।
ਇੱਕ ਨਹੀਂ ਪਵਾ ਲਾ ਜਿਹੜੀ ਪੈਂਦੀ।
ਇੱਕ ਨਹੀਂ ਪਵਾ ਲਾ ਜਿਹੜੀ ਪਾਉਂਦੀ ਉਹ।
ਪੈਂਦੀ ਕੋ ਸੂੰ ਨਹੀਂ ਝਾੜ ਹੈਗਾ, ਕੋ ਸੂੰ ਦੇ ਗਾਣੇ 1.5 ਕਿੱਲੇ ਦੀ ਆ। 1.75 ਦੀ।
ਠੀਕ ਹੈ ਬਈ, ਅਸੀਂ ਕਿਹੜੇ ਕਿਹਾ?
ਨਾ, ਨਾ, ਉਹ ਤਾਂ ਚੱਲ ਠੀਕ ਆ। ਚੱਲ ਵਿੱਚ ਪਵਾ ਦੂੰਗਾ ਇੱਕ ਨਹੀਂ। ਅੱਜੇ ਖੋਲ੍ਹ ਦੇਣਾ ਤਾਂ ਬਾਬਾ ਗਿਆ ਉਹਦਾ ਦੁਸਹਿਰੇ ਨੂੰ।
ਖੋਲ੍ਹ ਦੇਣਾ ਤਾਂ ਅੱਜ। ਕਿਹਾ ਤਾਂ ਇਹ ਦੋ ਜਣੇ ਨੇ ਇੱਕ ਧਰ ਦੇਣਾ ਤੇ ਨਾਲੇ ਇਹ ਕਿਹੜਾ ਪੂਰਾ ਖੋਲ੍ਹਣਾ ਉਹ।
ਬਾਬਾ ਕਹਿੰਦਾ
ਜੇ ਆਪਣਾ ਨਹੀਂ, ਹੋਰ ਦਾ ਭਰ ਦੀਂ ਕਿਸੇ ਦਾ। ਹੋਰ ਦੇ ਤਾਂ ਭਰੂ ਸਾਲਾ।
ਦੱਲੀ ਦਾ ਭਰ ਆ, ਦੱਲੀ ਦਾ ਭਰ ਜਾਣਾ। ਦੱਲੀ ਨੂੰ ਥਾਪੀ ਦੇ ਕੱਲ੍ਹ ਨੂੰ।
ਦੱਲੀ ਨੇ ਹੁੱਕ ਮਿਣ ਕੇ ਲੈ ਗਿਆ, ਉਹ ਕਰੂਗਾ ਕਾਰਵਾਈ। ਗਾਂਧੀ ਦਾ ਜਨਮ ਦਿਨ ਤਾਂ।
ਦੋ ਚੀਜ਼ਾਂ ਦੀਆਂ, ਗਾਂਧੀ ਦਾ ਵੀ ਤਾਂ, ਇਹਦਾ ਵੀ ਤਾਂ, ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਤਾਂ ਅੱਜ।
2 ਅਕਤੂਬਰ।
ਇੰਨੇ ਦਾ ਉਹ ਆਉਂਦੀਆਂ ਵੀਡੀਓ, ਕਹਿੰਦਾ ਲੜਨ ਲੱਗੇ, ਕਹਿੰਦਾ ਪਹਿਲਾਂ ਦੁਸਹਿਰਾ ਮਨਾਉਣਾ, ਪਹਿਲਾਂ ਗਾਂਧੀ ਜਯੰਤੀ ਮਨਾਉਣੀ ਕਹਿੰਦਾ।
ਉੱਧਰ ਜਲੰਧਰ ਮੀਂਹ ਬਹੁਤ ਪੈ ਗਿਆ ਨਾ।
ਹਾਂ, ਇੱਧਰ ਹੁਸ਼ਿਆਰਪੁਰ ਵੀ ਨਹੀਂ।
ਜਲੰਧਰ ਦਾ ਪੁਤਲੇ ਵੀ ਕਹਿੰਦੇ ਉਹ ਵੇਖਣੇ ਖੜੇ ਮੀਂਹ 'ਚ।
ਉੱਧਰ ਮੀਂਹ ਬਹੁਤ ਪਿਆ ਕੱਲ੍ਹ, ਇੱਧਰ ਬਹੁਤ ਪਿਆ ਚੰਡੀਗੜ੍ਹ। ਆ ਨਦੀ ਆਈ ਵੀ ਸੀ ਸਵੇਰੇ, ਦੇਖ ਲੈ।
ਇੱਥੇ ਤਾਂ ਅੱਜ ਪਿਆ, ਅੱਲਾ ਦਾ।
ਆਪਣੇ ਵੀ ਮੈਨੂੰ ਲੱਗਦੀ ਇਹ ਜਿਹੜੇ ਨਾ ਅਸਲ 'ਚ ਜਿੰਨਾ ਚਿਰ ਸਾਰੇ ਪਾਸੇ ਇਕੱਠੀ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਮੌਸਮ ਠੰਡਾ ਨਹੀਂ ਹੋਣਾ। ਤਾਂ ਹੀ ਇੰਨੀ ਗਰਮਾਇਸ਼ ਆ।
ਅੱਜ ਦੱਖਣ ਵੀ ਚੱਲਦਾ ਤਾ।
ਬਹੁਤ ਉੱਤਰ ਪੈ ਗਈ।
4-5 ਤਰੀਕ ਦੱਸੀ ਵੀ ਆ।
ਸਵੇਰ ਦਾ ਦੱਖਣ ਚੱਲਦਾ।
4-5 ਤਰੀਕ ਲੰਘ ਜਾਵੇ, ਚੱਲ ਉੱਤੇ ਬਾਅਦ ਦੇਖਦੇ ਆ। ਫੇਰ ਉਹ ਕਰਦੇ ਆ ਤੇਰਾ, ਕਿਆ ਕਹਿੰਦੇ, ਰੱਬ ਭਲਾ ਕਰੇ, ਪਾਣੀ ਲਾਵਾਂਗੇ, ਰੌਣੀ ਕਰਾਂਗੇ। ਬੂਟੇ ਵਾਲੇ ਖੇਤ।
ਉਹ ਹੋ ਗਿਆ ਤਾਂ ਬੂਟੇ ਸਾਫ਼ ਹੋ ਗਏ?
ਆ ਉੱਪਰ ਰਹਿ ਗਈਆਂ ਦੋ ਲਾਈਨਾਂ ਪਰ ਬਾਜਰੇ ਦੇ ਵਿੱਚ।
ਤਿੰਨ ਹੋ ਗਈਆਂ ਬਾਜਰੇ ਦੀਆਂ, ਦੋ ਰਹਿ ਗਈਆਂ।
ਫਿਰ ਉਹ ਕਰਾਉਣੀ 2 ਸਾਲ ਵਾਲੀ?
2 ਸਾਲ ਦਾ ਗੰਨਾ ਵੱਢ ਕੇ ਕਰਾਉਂਗੇ।
ਫਿਰ ਹਲੇ ਛਾਂਗਣੇ ਵੀ ਉਹਨਾਂ ਨੇ।
ਛਾਂਗ ਵੀ ਹੋਣੇ ਆ ਉਹ, ਗੰਨਾ ਵੱਢੂਗੇ ਨਾਲੇ, ਨਾਲੇ ਬਾਜਰਾ ਵੱਢੇ ਕਰੂੰਗੇ, ਨਾਲੇ ਗੰਨਾ ਵੱਢੂਗੇ।
ਬਸ ਠੀਕ ਹੈ ਜੀ।
ਮੈਂ ਇਹ ਸਲਾਹ ਕਰੀ, ਮੈਂ ਬਾਜਰਾ ਇਹਨੇ 10 ਦਿਨ ਰੁਕ ਜਾਈਏ। ਪਤਾ ਕਾਹਤੇ?
ਪਾਣੀ ਲਾ ਦੇ ਉਹਨੂੰ।
ਪਾਣੀ ਲਾ ਦੇਣਾ। ਬਾਜਰਾ ਔਰ ਗੰਨਾ ਨਾ ਇਕੱਠਾ ਵੱਢ ਕੇ ਲਿਆਇਆ ਕਰੂੰਗੇ।
ਨਾਲੇ ਹੋਰ ਬਾਜਰਾ ਵਧੀਆ ਹੋ ਗਿਆ ਹੁਣ।
ਨਹੀਂ, ਹਲੇ ਹੈ ਵੀ ਗਰਮੀ, ਗੰਨਾ ਪੈਣਾ ਵੀ।
ਉਹੀ ਕਹਿੰਦਾ ਗੰਨਾ ਆਹੀ ਤਾਂ ਪੰਗਾ ਪੈਂਦਾ, ਗੰਨਾ ਪੈਣਾ ਨਹੀਂ। ਤੇ ਗੰਨਾ ਔਰ ਬਾਜਰਾ ਦੋਹੇ ਮਿਲਾ ਕੇ ਪਾਈ ਜਾਉਂਗੇ।
ਤੇ ਹਾਲ ਇਹਨੂੰ ਮਾੜਾ ਜਿਹਾ ਕੋਈ ਪਾ ਵੀ ਹਾਂ, ਪਾਉਂਦੇ ਤਾਂ ਹੈ ਨਹੀਂ।
ਅਚਾਰ? ਇਹ ਤਾਂ ਇਹਦੀ ਕਾਰਵਾਈ ਹੈ, ਮੈਂ ਤਾਂ ਸੋਹਣਾ ਪਾ ਦਿੰਦਾ ਜਾਂ ਪਾਉਂਦਾ। ਇਹ
ਮੈਂ ਇੱਕ ਟੋਕਰਾ ਪੂਰਾ ਭਰ ਕੇ ਪਾਉਂਦਾ।
4 ਦਿਨ।
4 ਦਿਨ ਚ ਪੰਡ ਮੁੱਕਣੀ ਚਾਹੀਦੀ ਹੈ।
5 ਦਿਨ ਚ ਮੁੱਕਦੀ ਆ।
5 ਦਿਨ ਚ ਫਿਰ 20 ਕਿਲੋ ਬੈਠੇ ਆ ਇੱਕ ਦਿਨ ਦਾ। ਇੱਕ ਦਿਨ ਦਾ ਇੱਕ ਮੈਂਸ ਨੂੰ 5 ਕਿਲੋ ਬੈਠੇ ਆ। 4-5 ਕਿਲੋ ਕਰਕੇ ਐਵਰੇਜ ਆਉਣੀ ਆ। ਪਰ ਹੈ ਤਾਂ ਮੈਂ ਦੇਖਿਆ ਅਚਾਰ ਮਹਿੰਗਾ ਪੈਂਦਾ।
ਉਹ ਪੈਂਦਾ ਹੀ ਆ।
ਹਫ਼ਤਾ ਕੱਢਣਾ ਚਾਹੀਦਾ।
ਤੂੜੀ ਵੀ ਜਾਂਦੀ ਆ।
750 ਰੁਪਏ ਦੀ ਪੰਡ ਆ, 2 ਦਿਨ ਚ ਜਾਂਦੀ ਆ।
ਤੇ ਤੂੜੀ ਵੀ ਜਾਂਦੀ
ਇਹ 750 ਦਾ ਦੋ ਵਿਸਵੇ ਆ ਜਾਂਦੇ ਆ, ਦੋ ਵਿਸਵੇ 5-6 ਦਿਨ ਕੱਢ ਦਿੰਦੇ ਆ। ਨਾਲੇ ਤੂੜੀ ਬਚ ਜਾਂਦੀ ਆ। ਆ ਵੀ ਵੱਢਣ ਦੀ ਮਿਹਨਤ ਆਉਂਦੀ ਆ, ਪਰ ਇੱਧਰ ਫਿਰ ਵੱਢਣ ਦੀ ਵਾਰੀ ਰੌਲਾ ਪੈ ਜਾਂਦਾ।
ਕਾਹਤੇ ਵੱਢਣ ਗਿਆ ਤਾਂ ਹੈਗਾ ਜੀ।
ਉਹ ਕੱਖਾਂ ਦਾ ਫਰਕ ਤਾਂ ਹੈ, ਮੁੱਲ ਦੇ ਮੁੱਲ।
ਕੱਖ ਫਾਇਦੇ ਚ ਆ ਜ਼ਿਆਦਾ ਤਾਂ। ਅਚਾਰ।
ਇਹ ਕੱਖ ਹੈ ਉਹ ਨਹੀਂ ਕਿਸੇ ਕਰਕੇ, ਮੀਂਹ ਨੇ
ਆਪਣੇ ਤਾਂ ਹੈ, ਖਰਾਬ ਹੋ ਗਏ।
ਪਿਛਲੀ ਵਾਰੀ ਇੰਨੇ ਕੱਖ ਤੇ ਬੂਟਿਆਂ ਵਿੱਚ ਕੋਈ ਅੰਤ ਨਹੀਂ, ਐਤਕੀ ਹੋਏ ਹੀ ਨਹੀਂ।
ਮੀਂਹ ਨੇ ਦੱਬ ਲਿਆ ਨਾ। ਹੁਣ ਐਤਕੀ ਬੀਜ ਵੀ ਨਹੀਂ ਹੋਇਆ ਕੋਈ, ਬਰਸੀਨ ਵੀ ਨਹੀਂ ਬੀਜ ਹੋਇਆ।
ਬਰਸੀਨ ਦੀ ਬਿਜਾਈ ਤਾਂ ਸ਼ੁਰੂ ਆ ਹੁਣ ਪੂਰੀ।
ਆਹੋ, ਧਾਨ ਵੱਢੇ ਤੇ ਬੀਜ ਹੋ, ਫੇਰ ਵੀ ਵਿਹਲੇ ਹੋਣੇ।
ਨਾ, ਪਿਛਲੀ ਵਾਰੀ ਅਸੀਂ 13 ਤਰੀਕ ਨੂੰ ਬੀਜਿਆ ਤਾ ਆਪਾਂ ਨੇ।
ਹਾਂਜੀ।
13 ਤਰੀਕ ਨੂੰ ਬਰਸੀਨ ਬੀਜਿਆ ਤਾ ਪਿਛਲੀ ਵਾਰੀ, ਉਹ ਤੇ ਪਿਛਲੀ ਵਾਰੀ 12-13 ਨੂੰ ਬੀਜਿਆ ਤਾ। ਐਤਕੀ ਫੇਰ ਬੀਜ ਹੋ ਜਾਣਾ 12-13 ਦੇ, ਸ਼ਾਇਦ ਪਹਿਲਾਂ ਹੀ ਬੀਜ ਹੋ ਜੂਗੇ। ਜੇ ਤਾਂ ਮਸ਼ੀਨ ਤੇ ਵਢਾਤੇ, ਫਿਰ ਤਾਂ ਮੇਰੀ ਸਲਾਹ ਹੈ ਜਿਹੜਾ ਵੀ ਪਾਰ ਕਰਿਆ ਤਾਂ ਆਪੂ ਸੁਪਰ ਸੀਡਰ ਦਾ ਬੁਆ ਕੇ।
ਨਹੀਂ, ਜੇ ਗੰਨਾ ਬੀਜ ਦੇਣਾ ਤਾਂ ਭਈਏ ਦੇ ਵਢਾ ਦੇ।
ਉਹ ਮਹਿੰਗੀ ਬਹੁਤ ਪੈਂਦੀ ਯਾਰ। ਇੱਕ ਤਾਂ ਊਂ ਨੀ ਝਾੜ ਹੈਗਾ, ਇੱਕ 10-12 ਹਜ਼ਾਰ ਰੁਪਈਆ ਮੰਗਦੇ ਆ।
ਹਾਂ, ਜ਼ਰੂਰੀ ਤਾਂ ਹੈ।
ਫੇਰ ਖਰਾਬ ਬਹੁਤ ਹੁੰਦੀ ਆ।
ਆਹੋ, ਪਰਾਲੀ ਵੀ ਕੰਮ ਨਹੀਂ ਆਉਂਦੀ ਇੰਨੀ।
ਪਰਾਲੀ 4000 ਦੀ ਵੇਚੀ ਪਿਛਲੀ ਵਾਰੀ।
ਤੇ 6000 ਦੀ ਲੇਬਰ ਲਾ ਲਾ, 6-7 ਹਜ਼ਾਰ, 6000।
7000 ਰੁਪਈਆ ਦੇ ਗਿਆ ਕੋਲ।
ਤੇ ਵਾਹ ਵਾਹੀ ਦੇ ਬਚ ਜਾਣੇ।
ਉਹ ਨਹੀਂ, ਨਹੀਂ।
ਨਹੀਂ, ਫਿਰ ਮੇਰੀ ਗੰਨਾ ਬੀਜਣ ਦੀ ਸਲਾਹ ਹੀ ਨਹੀਂ ਹੈਗੀ।
ਆਹੋ, ਮੈਂ
ਕਿਹਾ ਵੀ ਫਰਵਰੀ ਚ ਬੀਜੂਗਾ, ਇੱਕਣੀ ਚ ਵੀ ਬੀਜ ਦੇਣੀ ਫਿਰ। ਜੇ ਚੱਕ ਲੈ ਕੇ ਇਕੱਠਾ ਬਣਾ ਕੇ ਫਿਰ ਠੀਕ ਆ।
ਉਹ ਫਿਰ ਤਾਂ ਬੀਜ ਹੋ ਜਾਣਾ।
ਜੇ ਇਕੱਠਾ ਬਣਾ ਲੇਗੇ ਨਾ 2-4 ਦਿਨ ਚ, ਪਿਛਲੀ ਵਾਰੀ ਬੀਜਿਆ ਤਾਂ 27 ਤਰੀਕ ਨੂੰ। ਉਹ ਤੇ ਪਹਿਲਾਂ ਕੋਸ਼ਿਸ਼ ਕਰਨੀ, ਜੇ ਬੀਜ ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਨਾ ਸਹੀ। ਪਰ ਐਂ ਜੇ ਬੀਜ ਹੋਏ ਮੇਰਾ ਬਾੜੇ ਵਾਲਾ ਖੇਤ ਵਿਹਲਾ ਹੋ ਜਾਊਗਾ। ਨਹੀਂ ਫਿਰ
ਨਾਲੇ ਵਾਹ ਵਾਹੀ ਘੱਟ ਰਹਿ ਜਾਊ, ਨਹੀਂ ਤਾਂ ਫਿਰ ਵਾਹ ਜਿੰਨਾ ਮਰਜ਼ੀ ਵਾਹ ਲਾ, ਖੇਤ ਨਹੀਂ ਬਣਨਾ।
ਬਾੜੇ ਚ ਨਹੀਂ ਗੰਨਾ ਬੀਜਣਾ ਚਾਹੀਦਾ।
ਨਾ, ਗੰਨਾ ਨਹੀਂ ਬੀਜਣਾ ਗਾਹਾਂ ਨੂੰ।
ਗਾਹਾਂ ਇੱਥੇ ਚਾਰਾ ਚੂਰੀ ਬੀਜੇ।
ਚਾਰਾ ਨਹੀਂ।
ਨਹੀਂ, ਫਿਰ ਆਏ ਨਾ।
ਲੱਗੇ ਚੀਜ਼ ਬੀਜਿਆ ਕਰਨੀ ਬਾੜੇ 'ਚ।
85 ਬੀਜ ਲਿਆ ਕਰੋ, ਨਾਲੇ ਘਰਾੜੀ ਮਿਲ
ਉਹ ਚਾਰਾ ਪਿਛਲੀ ਵਾਰੀ ਮਹੀਨਾ ਮਹੀਨਾ ਕੱਢ ਦਿੰਦਾ ਬਾਜਰਾ।
ਆ ਉਹ ਤਾਂ ਫਰਕ ਹੀ ਹੈਗਾ ਹੀ ਆ। ਜਿਹੜੀ ਇੱਕ ਚੀਜ਼ ਪੱਕੀ ਖੱਤੀਆਂ 'ਚ ਕਰੀ ਵੀ ਆ, ਉਹ ਚੀਜ਼ ਦਾ ਬਹੁਤ ਫਰਕ ਆ।
ਉਹ ਆ ਅੱਗੇ ਮਹੀਨਾ ਮਹੀਨਾ ਬਾਜਰਾ ਕੱਢ ਦਿੰਦਾ, ਮੇਰੇ ਦੋ ਵਾਰੀ 2 ਮਹੀਨੇ ਬਾਜਰਾ ਕੱਢ ਦਿੰਦਾ।
ਹਾਂ, ਉਹੀ ਬੀਜੋ ਬਸ।
ਪਰ ਆਹ ਹੀ ਵੀ ਚੱਲ ਗੱਲ ਤਾਂ ਉੱਥੇ ਹੀ ਪੈ ਜਾਂਦੀ ਆ।
ਉਹ ਨਹੀਂ, ਗੰਨਾ ਨਹੀਂ ਬਾਰਾ ਖਾਂਦਾ।
ਨਹੀਂ, ਗੰਨਾ ਖੜਾ ਬਹੁਤ ਵਧੀਆ ਉਹ।
ਹੈ ਉਹ ਨਹੀਂ।
ਕਿਆ?
ਕੰਧ ਦੇ ਪਰਲੇ ਪਾਸੇ ਗੰਨਾ ਹੀ ਨਹੀਂ ਹੈਗਾ।
ਕੰਧ ਵਿੱਚ ਬੀਜਿਆ ਹੀ ਨਹੀਂ ਆਪਾਂ ਨੇ। ਉਧਰ ਬਾਜਰਾ ਖੜਾ ਤਾ ਤੇਰਾ ਕੰਧ
ਉੱਥੇ ਹੀ ਕੰਮ ਚਲੇ ਜਾਂਦਾ, ਓਨੇ ਦੇ ਬੀਜ ਆਉਣਾ ਦਾ ਪੈਣਾ, ਓਨੇ ਦੇ ਤੇਰਾ ਉੱਧਰ ਹੋ ਗਿਆ।
ਨਾ, ਨਾ, ਬੀਜ ਜਾਂ ਤਾਂ ਐਵਰੇਜ ਕੱਢਣੀ ਆ।
ਓਨੇ ਦੇ ਤੇਰਾ ਮੱਕੀ ਨਹੀਂ ਪੈ ਜਾਣੀ। ਮੱਕੀ ਵੀ ਤਾਂ ਓਨੇ ਦੀ ਪੈ ਜਾਣੀ ਤੈਨੂੰ।
ਜਾਂ ਤਾਂ ਐਵਰੇਜ ਕੱਢਣੀ ਆ, ਗੰਨੇ ਨੇ ਵੱਧ ਨਿਕਲ ਜਾਣਾ ਉਹਦੇ ਨਾਲੋਂ।
ਫਿਰ ਤੇਰਾ ਉਹ ਬੀਜ 'ਚ ਪੈਣਾ ਤਾਂ ਕਿਹੜੇ ਮਿੱਲ 'ਚ ਸੁੱਟ ਕੇ ਆਉਣਾ।
ਆਹੋ, ਫਿਰ ਬੀਜ ਦੀ ਐਵਰੇਜ ਆ।
ਉਹਨੂੰ ਪਾਣੀ ਘੱਟ ਲੱਗਦੀ, ਇੱਕ ਫੇਰੀ ਜੰਮੇ ਆ।
ਇਹਨੂੰ ਕਿਹਨੇ ਪਾਣੀ ਲਾਇਆ ਵਿਚਾਰੇ ਨੂੰ?
ਮੀਂਹ ਬਥੇਰਾ ਪੈ
ਗੰਨੇ ਨੂੰ ਪਹਿਲਾਂ ਪਹਿਲਾਂ ਦੋ ਤਿੰਨ ਪਾਣੀ ਲਾਏ ਗਰਮੀਆਂ 'ਚ ਬਸ। ਐਤਕੀਂ ਤਾਂ ਮੀਂਹ ਬਹੁਤ ਪਏ ਆ। ਇਹਨੂੰ ਨੀਂਦ ਤਾਂ ਨਹੀਂ ਆਉਂਦੀ ਹੋਣੀ। ਹੈਂ?
ਗੰਨੇ ਦੇ ਗੇੜੇ ਲਾਉਣੇ ਆ ਹੁਣ।
ਇਹ ਵੀ ਆ 13ਵਾਂ ਅਜੂਬਾ ਹੈ ਸਾਡਾ। ਹਾਂ, ਆ ਸੀਟ ਕਵਰ ਬੜਾ ਖਤਰਨਾਕ ਪਵਾਇਆ ਹੈ। 800 ਦਾ? ਹੱਦ ਹੋ ਗਈ ਆ, ਕਿਹਨੇ ਲੁੱਟ ਲਿਆ? ਕਿਆ ਲਵਾਇਆ ਬਾਈ ਇਹਨੂੰ?
ਗਲੀ ਮੋਟੀ ਆ ਕਹਿੰਦੇ।
ਕੁਛ ਵੀ ਨਹੀਂ, ਪੈ ਜਾਣੀ। ਉਹ ਆ ਪੰਗਾ ਆਇਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆ ਚੜਾਈ ਦਾ ਪੰਗਾ ਹੋ।
ਚੜਾਈ ਨਹੀਂ, ਆ ਸੁਰਾਖ ਬਹੁਤ।
ਆ ਸੁਰਾਖ।
ਆ ਵੀ ਦੂਰ ਆਏ ਨਾ, ਇਹ ਤਾਂ ਪੈ ਜਾਣੀ ਆ।
ਥੱਲੇ ਸੱਟ ਲਾਈ ਤੇ ਮੈਂ ਮੁੱਕਰ ਗਿਆ।
ਹਾਂ ਬਾਈ, ਠੰਡਾ ਬਲਾ।
ਹਾਂ, ਇਹ ਤਾਂ ਅਸੀਂ ਪਾ ਦੇਣੀ, ਇੱਕੇ ਪਿੰਨ ਪਵੇ ਚਾਹੇ। ਅਰੇ ਖੋਲਣੀ ਕਿਹੜੇ ਸੌਖੀ ਆ।
ਨਹੀਂ ਬਾਈ, ਇਹਦੇ ਇੱਕੇ ਪਿੰਨ ਪੈਣੀ ਆ।
ਫਸ ਗਿਆ ਨਾ ਆਪ।
ਚੱਲਿਆ ਭਾਈ, ਇਹਨੂੰ ਠੰਡਾ ਪਿਲਾਉਣਾ ਪੈਣਾ ਅੱਜ, ਪੂਜਣਾ ਪੈਣਾ ਇਹ।
ਹਾਰ ਗਿਆ, ਦੇਖ ਲੈ।
ਹਾਰ ਗਿਆ ਬਾਈ। ਇਹਦੀ ਚੜਾਈ ਵੀ ਘੱਟ ਲੱਗਦੀ ਮੈਨੂੰ।
ਆਹ ਹੀ ਬਹੁਤ ਦੂਰ ਹੈ ਇਹਦੇ ਸੁਰਾਖ।
ਸੁਰਾਖ ਵੀ ਦੂਰ ਆ, ਆਹ ਵੀ ਨੇੜੇ ਨੇੜੇ ਲੱਗਦੀ ਮੈਨੂੰ।
ਨਾ ਤਾਂ ਠੀਕ ਆ।
ਦੇਖ ਆਪਣੇ ਆਪ ਨਾਲ ਬਹੁਤ ਫਰਕ।
ਉਹ ਨਹੀਂ, ਸੁਰਾਖ ਹੀ ਬਹੁਤ ਦੂਰ ਆ।
ਉਹਦੀ ਤੇ ਅੰਦਰਲੀ ਸਾਈਡ ਬਣਵਾਈ ਵੀ ਹੈ ਨਾ, ਐ ਦੂਈ ਹੁੰਦੀ ਹੈ ਨਾ।
ਅਸਾਂ ਇਧਰ ਚੌਕੀ 17 ਕਿਲੋ ਦੀ ਹੋਈ, 200-250 ਕੁਇੰਟਲ ਗੰਨਾ ਤਾਰਿਆ ਹੁੰਦਾ।
ਐਂ ਆ।
ਹੈਂ?
ਗੁਣੀਏ ਚ ਬਣਵਾਈ ਹੋਈ ਆ।
ਇੱਕ, ਦੋ। ਪੈ ਤਾਂ ਜਾਣੇ ਆ ਦੋ ਦੱਲੀ ਮੇਰੇ ਹਿਸਾਬ ਗੱਲ।
ਇਹ ਪਾ ਕੇ ਤਾਂ ਦੇਖ ਲਓ, ਕੁੱਤਾ ਕਰੋ।
ਖੋਲ ਲਾ ਫਿਰ।
ਖੋਲ ਕਿਆ ਹੈ? ਉਹਨੇ ਕੀ ਬਾਤ ਉੱਧਰ ਖੋਲ।
ਖੋਲ, ਖੋਲ, ਉਧਰ ਭੈਣ ਚੋ ਥੋੜੀ ਆ, ਚਾਰ ਨਟ ਆ ਸਾਲੇ।
ਚਾਰ, ਪੰਜ, ਛੇ ਪਿੰਨਾਂ ਖੋਲਣੀਆਂ।
ਆ ਤਾਂ ਟੌਰ ਬਣਾਤੀ ਹੈ ਤੁਸੀਂ ਹੈ।
ਹੈਂ?
ਰੰਗ ਕਰਕੇ ਐਨ ਬਣਾਤੀ ਥੋੜੀ।
ਹੋਰ ਜੀ।
ਰੰਗ ਤਾਂ ਕਰਨਾ ਹੀ ਤਾਂ ਫਿਰ।
ਐਨ ਬਣਾਤੀ ਥੋੜੀ। ਡੇਲੇ ਬਣਾਤੀ। ਤਾਂ ਹੁਣ ਇਹਨੂੰ ਪਾ ਕੇ ਤਾਂ ਦੇਖ ਲਿਆ।
ਪਾ ਕੇ ਤਾਂ ਦੇਖ ਲਿਆ, ਕੱਢ ਲਿਆ ਬਾਹਰ।
ਖੜਾ ਹੀ ਤਾਂ ਮੈਂ ਖੋਲਿਆ ਉਹ ਤਾਂ ਤਾਇਆ ਜੀ ਕਰਕੇ।
ਬਹੁਤ ਜਗ੍ਹਾ ਹੈ। ਨਹੀਂ, ਬਹੁਤ ਆ, ਚੱਲੀ ਗਿਆ ਹੁਣ।
ਖੋਲਤੀ ਚਾਚੇ ਨੇ ਤਾਂ ਹੁੱਕ ਵੀ।
ਇੱਕ ਹੀ ਪਾ ਕੇ ਦੇਖ ਉੱਪਰ ਇਹ।
ਉਹ ਵੀ ਤਾਂ ਛੋਟੀ।
ਇੱਕ ਨਹੀਂ ਲਿਆ ਯਾਰ, ਆ ਲੈ ਇੱਕ।
ਹੁੱਕੇ ਚੱਕ ਲਿਆ ਦੱਲੀ।
ਹੁੱਕੇ ਚੱਕ ਲਿਆ ਤੇ ਉੱਪਰ ਰੱਖ ਕੇ ਦੇਖਦਾ।
ਆਹ ਹੁੱਕ ਚੱਕ ਲਿਆ।
ਇਹ ਹੋਰ ਅਸਲ 'ਚ ਗੱਲ, ਇਹ ਤੇਰੀ।
ਇਹ ਦੋ ਸੁਰਾਖਾਂ ਰੱਖ ਕੇ ਦੇਖ ਲੈ ਜੀ, ਆ ਗਈ ਦੋ ਸੁਰਾਖ ਬਸ। ਉਹ ਦੋ ਸੁਰਾਖਾਂ ਰੱਖ ਕੇ ਦੇਖ।
ਇਹ ਥੋੜਾ ਉੱਚਾ ਹੋ ਗਿਆ।
ਪੁੱਠਾ ਕਰ ਲਾ।
ਪੁੱਠੀ ਘੁਮਾ ਲਾ।
ਇਹ ਤਾਂ ਜਮਾ ਹੀ ਮਾੜੀ ਜੀ ਸਾਰੀ, ਫਿਰ ਤਾਂ ਐਡਾ ਬੜਾ ਟਰੈਕਟਰ ਆ, ਤੇਰੀ ਹੁੱਕ ਨੂੰ ਕਿਆ ਕਰੇਗਾ ਤਾਂ ਇੰਨਾ ਇੰਨਾ ਗੰਨਾ ਸਾਰਦਾ।
ਆ ਗਈ, ਆ ਗਈ।
ਆ ਗਿਆ ਇੱਧਰ ਵੀ।
ਹੇਠਾਂ ਲਾ ਕੇ ਦੇਖ।
ਹੇਠਾਂ ਮਾਰਾ ਫਰਕ ਇੰਨਾ ਕੁ।
ਪਿੰਨ ਪਾ ਕੇ ਦੇਖ। ਪਿੰਨ ਉੱਥੇ ਸਿੱਟਿਆ।
ਪਿੰਨਾ ਤਾਂ ਲਿਆ।
ਆਉਣੀਆਂ ਨਹੀਂ। ਜ਼ਿਆਦਾ ਫਰਕ।
ਪਰ ਪਿੰਨਾ ਤਾਂ ਲਿਆ।
ਪੈਣੀ।
ਹੈਂ? ਕਿਉਂ?
ਪਿੰਨਾਂ ਦਾ ਫਰਕ ਆ। ਚੱਲ ਕੋਈ ਨਹੀਂ।
ਤੂੰ ਕਹਿੰਦਾ ਆਪਾਂ ਹੀ ਆਪਣਾ ਹੀ ਕਰਨਾ ਪੈਣਾ ਜੁਗਾੜ।
ਓ, ਆਏਂ ਕਰੀਂ।
ਟਰੈਕਟਰ ਲੈ ਜੀ ਯਾਰ। ਦੱਲੀ ਤੇਤੇ ਉਮੀਦ ਹੈ, ਦਾਤੇ ਦਾ ਭਰਨਾ ਨਹੀਂ, ਇੱਕ ਵਾਰ ਤਾਂ ਭਰ ਦੀਂ ਇਹਨੂੰ। ਓ, ਇੱਕ ਵਾਰ ਤਾਂ ਭਰ ਦੀਂ। ਇਹ ਸਾਨੂੰ ਅੱਧੇ ਪਿੰਡ ਦੀ, ਇੱਥੇ ਸਾਡੇ ਆਸ-ਪਾਸ ਦੀ ਸਾਰੀ ਜੀਰੀ ਇਕੱਠੀ ਕਰਕੇ ਪਾਉਣੀ ਪੈਣੀ ਸੀ, ਬੱਲੀਆਂ ਵਜਾ ਕੇ ਵਿੱਚ। ਭੋਲੂ ਤਾਂ ਵੇਚ ਵੀ ਆਇਆ ਨਹੀਂ, ਭੋਲੂ ਵਾਲੀ ਪਾ ਲੈਣੀ ਸੀ ਪਹਿਲਾਂ ਕਿੱਲੇ ਦੀ। ਫਿਰ ਕੁਲਦੀਪ ਤਾਏ ਵਾਲੀ ਹੋ ਗਈ ਉਹਦੇ ਗਾਣੇ ਆ, ਫਿਰ ਸਾਡੇ ਵਾਲੀ ਤਾਂ ਪੂਰੀ ਹੋਈ। ਹੈਂ? ਜ਼ਿਆਦਾ ਨੀਵੀਂ ਪਾਤੀ ਤੈਂ। ਹੈਂ? ਜ਼ਿਆਦਾ ਨੀਵੀਂ ਨਹੀਂ?
ਨਹੀਂ ਹੁੰਦੀ ਆ।
ਚਲੋ ਠੀਕ ਆ ਜੀ ਫਿਰ।
ਟਰੈਕਟਰ ਨਹੀਂ ਖੜਾ ਕਰਨਾ ਮੂਹਰੇ।